ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਦੁਬਾਰਾ ਹਾਜ਼ਰ ਹੋਏ ਆ ਤੇ ਧੰਨਵਾਦ ਆ ਸਾਰੇ ਵੀਰਾਂ ਦਾ Virat Pigeon Club ਤੇ, ਜਿਹੜੇ ਆਪਾਂ ਨੂੰ ਇੰਨਾ ਪਿਆਰ ਦਿੰਦੇ। ਤੇ ਅੱਜ ਆਪਾਂ ਪਹੁੰਚੇ ਹਾਂ ਫਗਵਾੜੇ ਦਾ ਏਰੀਆ ਦਰਵੇਸ਼ ਪਿੰਡ ਤੇ ਵੀਰ ਆਪਣਾ Shera U S A ਤੇ ਉਹਨਾਂ ਦੇ ਫਾਦਰ ਸਾਹਿਬ ਕਰਨੈਲ ਸਰਦਾਰ ਕਰਨੈਲ ਸਿੰਘ ਜੀ, ਠੀਕ ਆ ਜੀ, ਨਾਲ ਖੜੇ ਨੇ ਸਤਨਾਮ ਸਿੰਘ ਤੇ ਨਾਲ ਸ਼ੇਰੇ ਵੀਰ ਦੇ ਤਾਇਆ ਜੀ ਨੇ ਤੇ ਨੀਲੀ ਕੋਟੀ ਦੇ ਵਿੱਚ ਨੇ ਆਪਣੇ ਮਨੀਸ਼ ਵੀਰ। ਤੇ ਕਬੂਤਰਬਾਜੀ ਦਾ ਸ਼ੌਂਕ ਵੀਰੇ ਇੱਥੇ ਬਹੁਤ ਵਧੀਆ ਕੀਤਾ ਜਾਂਦਾ ਤੇ ਬਾਈ ਉਹਨਾਂ ਨੇ ਕਈ ਮੋਟਰਸਾਈਕਲ ਵੀ ਹੁਣ ਤੱਕ ਇਨਾਮ ਦੇ ਵਿੱਚ ਦਿੱਤੇ ਨੇ। ਤੇ ਸ਼ੇਰੇ ਦੇ ਪਿਤਾ ਜੀ ਨੂੰ ਸਰਦਾਰ ਕਰਨੈਲ ਸਿੰਘ ਜੀ ਬਹੁਤ ਥਾਂ ਤੇ ਬਾਜ਼ੀਆਂ ਤੇ ਮਿਲਦੇ ਰਹਿੰਦੇ ਨੇ, ਉਹਨਾਂ ਨੂੰ ਪੂਰਾ ਸ਼ੌਂਕ ਆ, ਜਿਹਦੇ ਕਰਕੇ ਵੀਰ ਉਹਨਾਂ ਦਾ ਜਿਹੜਾ ਹੈਗਾ ਆ ਪੂਰਾ ਵਧੀਆ ਜਿਹੜਾ ਹੈਗਾ ਆ ਸ਼ੌਂਕ ਚੱਲ ਰਿਹਾ ਹੈਗਾ ਆ। ਤੇ ਉਰੇ ਆਏ ਸੀ ਬਾਈ ਹੁਣਾਂ ਨੇ ਪਾਏ ਨੇ ਨਵੇਂ ਖੁੱਡੇ ਹੂਟਰ ਸਿਸਟਮ ਲਾਉਣ ਦੇ ਲਈ, ਤੇ ਮੈਂ ਕਿਹਾ ਨਾਲ ਆਪਾਂ ਸ਼ੌਂਕ ਕਰਾਉਂਦੇ ਆ ਕਬੂਤਰਾਂ ਦਾ ਤੇ ਗੱਲਬਾਤ ਵੀ ਕਰਾਂਗੇ ਕਿਹੜੇ ਕਿਹੜੇ ਕਬੂਤਰ ਕਿੱਥੋਂ ਕਿੱਥੋਂ ਜਿੱਤੇ ਨੇ, ਕਿਉਂਕਿ ਕਬੂਤਰ ਵਧੀਆ ਬਾਜ਼ੀਆਂ ਜਿੱਤਦੇ ਨੇ ਤੇ ਕਬੂਤਰ ਵੀ ਬਹੁਤ ਜ਼ਿਆਦਾ ਚੰਗੇ ਚੰਗੇ ਨੇ। ਤੇ ਸ਼ੌਂਕ ਕਰਾਉਂਦੇ ਆ, ਨਾਲੋਂ ਨਾਲ ਕਰਾਂਗੇ ਆਪਾਂ ਗੱਲਬਾਤ। ਸਤਿ ਸ੍ਰੀ ਅਕਾਲ ਅੰਕਲ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਹੋਰ ਠੀਕ ਠਾਕ ਜੀ?
ਹਾਂ, ਬਹੁਤ ਵਧੀਆ ਜੀ।
ਕਿੱਦਾਂ ਚੱਲ ਰਿਹਾ ਸ਼ੌਂਕ?
ਬਸ ਮਾਲਕ ਆਸਰੇ ਚੱਲੀ ਜਾਂਦਾ ਜੀ ਕੰਮ।
ਚੱਲੀ ਜਾਂਦਾ ਹੈ ਜੀ।
ਹਾਂ,
ਤੇ ਐਰਕਾਂ ਕਿੱਦਾਂ ਰਿਹਾ ਆਪਣਾ ਦੋ ਹਜ਼ਾਰ ਚੌਵੀ ਦਾ ਜਿਹੜਾ ਸੀਜ਼ਨ ਸੀਗਾ ਸੀ?
ਵਧੀਆ ਰਹਿ ਗਿਆ, ਠੀਕ ਸੀ।
ਠੀਕ ਰਿਹਾ ਜੀ।
ਹਾਂ
ਤੇ ਕਬੂਤਰ ਜਿਹੜੇ ਹੈਗੇ ਆ, ਜਿੱਦਾਂ ਤੁਸੀਂ ਕੁਝ ਪਹਿਲਾਂ ਵੀ ਆਪਾਂ ਵੀਡੀਓ ਕਰੀ ਸੀ, ਵਿੱਚ ਨਵੇਂ ਕਬੂਤਰ ਵੀ ਪਾਏ ਆ ਹੁਣ?
ਹਾਂਜੀ ਹਾਂਜੀ, ਹੁਣ ਆਏ ਕਬੂਤਰ ਆਪਣੇ ਕੋਲ ਤੇ ਵਧੀਆ ਕਬੂਤਰ, ਪਹਿਲਾਂ ਵੀ ਜ਼ਿਆਦਾ ਵਧੀਆ ਕਬੂਤਰ ਵੀ ਆਪਣੇ ਕੋਲ, ਜਿੱਦਾਂ ਬਿੱਕਰ ਪੱਖੋਂ ਉਹਨਾਂ ਵਾਲੇ ਭਾਈ ਉਹਨਾਂ ਹੈਗੇ ਆ, ਉਸਤਾਦ ਬਿੰਦਰ ਖਡੂਰ ਉਹਨਾਂ ਵਾਲੇ।
ਉਸਤਾਦ ਬਿੰਦਰ ਖਡੂਰ ਨਾਲ ਆਪਣੀ ਜਿਹੜਾ ਹੈਗਾ ਆ ਉਸਤਾਦੀ ਸ਼ਾਗਿਰਦੀ ਆ ਤੇ ਵਿਕਰ ਪੱਖੋਵਾਲ ਗਰੁੱਪ ਆ ਜੀ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਸਹਿਯੋਗ ਨਾਲ ਉੱਡਦੇ ਆ ਜੀ ਕਬੂਤਰ ਆਪਣੇ, ਵਧੀਆ ਉੱਡਦੇ ਆ। ਤੇ ਆਹ ਸੀਜ਼ਨ ਆਪਣਾ ਦੋ ਹਜ਼ਾਰ ਪੱਚੀ ਦਾ ਤੀਜਾ ਸਾਲ ਆ ਜੀ।
ਠੀਕ ਆ, ਠੀਕ ਆ ਜੀ। ਤੀਜਾ ਸਾਲ ਆ ਐਰਕਾਂ।
ਹਾਂ, ਤੇ ਤੇਈ 'ਚ ਸ਼ੁਰੂ ਕੀਤਾ ਸੀ, ਚੌਵੀ 'ਚ ਤੇ ਪੱਚੀ 'ਚ ਹੁਣ ਤੀਜੇ ਸਾਲ ਛੱਡਾਂਗੇ।
ਠੀਕ ਆ, ਠੀਕ ਆ ਜੀ। ਹਾਂਜੀ,
ਦੋ ਸਾਲ ਪਹਿਲੇ ਦਿਨ ਤੋਂ ਚੰਗੇ ਲੱਗੇ ਆ, ਵਧੀਆ।
ਸਹੀ ਹੈ ਜੀ।
ਤੁਹਾਨੂੰ ਪਤਾ ਹੀ, ਤੁਸੀਂ ਤੁਹਾਡੇ ਨਾਲ ਹੀ ਛੱਡੀ ਦੀਆਂ ਬਾਜ਼ੀਆਂ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਜੀ।
ਜੋ ਦੂਰ ਦੂਰ ਜਾਈਦਾ, ਮੁਕੇਰੀਆਂ ਆ ਗਈ, ਮਾਲਵੇ 'ਚ ਵੀ ਜਾਈਦਾ।
ਠੀਕ ਹੈ ਜੀ।
ਚਲੋ ਵਧੀਆ, ਬਾਬੇ ਦੀ ਕਿਰਪਾ, ਉੱਡਦੇ ਕਬੂਤਰ ਜੀ।
ਨਹੀਂ, ਬਹੁਤ ਵਧੀਆ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂ
ਸ਼ੌਂਕ ਵੀ ਬੜਾ ਵਧੀਆ ਆ ਤੇ ਨਾਲੋਂ ਨਾਲ ਆਪਾਂ ਕਬੂਤਰ ਦੇਖਦੇ ਹਾਂ ਤੇ ਨਾਲੋਂ ਨਾਲ ਆਪਾਂ ਸ਼ੌਂਕ ਕਰਾਈ ਜਾਂਦੇ, ਗੱਲਬਾਤ ਕਰੀ ਜਾਂਦੇ ਹਾਂ।
ਹਾਂਜੀ ਹਾਂ ਬਿਲ ਹਾਂਜੀ।
ਤੇ ਆਹ ਲਓ ਬਾਈ ਜੀ, ਆਹ ਜਾਲਾਂ ਦੇ ਵਿੱਚ ਪਾਈਆਂ ਹੋਈਆਂ ਕਬੂਤਰੀਆਂ ਜੀ। ਇਹ
ਇਹ ਕਬੂਤਰੀਆਂ ਹੀ ਧੁੱਪ ਲਾਉਣ ਲਈ ਕੱਢੀਆਂ।
ਇਹ ਕਬੂਤਰੀਆਂ ਧੁੱਪ ਲਾਉਣ ਲਈ ਕੱਢੀਆਂ ਹੋਈਆਂ ਬਾਈ, ਤੁਹਾਨੂੰ ਕਰਾਉਂਦੇ ਆ ਸ਼ੌਂਕ ਹੈ ਨਾ ਕਬੂਤਰੀਆਂ ਦਾ।
ਹੂੰ।
ਇਹ ਲਓ ਜੀ, ਕੋਈ ਨਹੀਂ ਕੋਈ ਨਹੀਂ। ਆਹ ਲਓ ਜੀ, ਆਹ ਫੜੀ ਆ ਇੱਕ ਕਬੂਤਰੀ, ਤੁਹਾਨੂੰ ਕਰਾਈਏ ਸ਼ੌਂਕ।
ਇਹ ਜੀ ਪੰਜ ਬਾਜ਼ੀਆਂ ਛੱਡੀਆਂ ਸੀ।
ਪੰਜ ਬਾਜ਼ੀਆਂ ਰੱਤੀ ਆ,
ਹਾਂਜੀ, ਪੰਜ। ਹਾਂਜੀ, ਪੰਜੇ ਜਿੱਤੀਆਂ, ਮੋਹਰਾਂ ਬਕਾਇਦਾ ਹਜੇ ਵੀ ਹੈਗੀਆਂ।
ਮੋਹਰਾਂ ਹੱਲੇ ਵੀ ਲੱਗੀਆਂ ਹੋਈਆਂ ਬਾਈ।
ਆਹ ਤਿੰਨ ਮੋਹਰਾਂ ਤਾਂ ਪ- ਸਾਫ਼ ਦੀਦੀਆਂ ਹੀ ਆ, ਪੰਜੇ ਬਾਜ਼ੀਆਂ ਤੇ।
ਹਾਂਜੀ ਹਾਂਜੀ ਹਾਂਜੀ, ਤਿੰਨ ਲੱਗੀਆਂ ਹੋਈਆਂ ਸਾਹਮਣੇ ਦਿਖਦੀਆਂ ਆ ਜੀ।
ਹਾਂਜੀ, ਤੇ ਉਦੋਂ ਤਾਂ ਚੀਕੇ ਹੀ ਸੀ ਜੋ ਛੱਡੀ ਹੁਣ।
ਅੱਛਾ, ਬੱਚਾ ਹੀ ਉਦੋਂ ਇਹ ਘਰ ਦੀ ਪੱਠੀ ਆ,
ਹਾਂਜੀ ਹਾਂਜੀ ਹਾਂਜੀ
ਪੈਰਾਂ ਦੇ ਉੱਤੇ ਡੱਕੇ ਆ, ਰੱਤੀ ਕਬੂਤਰੀ ਆ ਬਾਈ।
ਹਾਂਜੀ।
ਜਾਣੀ ਪੰਜ ਬਾਜ਼ੀਆਂ ਹੱਡੀਆਂ ਪੰਜੇ ਕਿਤੇ ਵੀ ਜਾਣੀ ਕਿ ਕਬੂਤਰੀ ਇੰਚ ਵੀ ਉਰੇ ਪਰੇ ਨਹੀਂ ਹੋਈ।
ਇੰਨੀ ਜ਼ਿਆਦਾ ਵਧੀਆ ਉੱਡੀ ਹੈ।
ਹਾਂ, ਇੱਕ ਇੱਕ ਪਿੰਡ ਤਾਂ ਇਹਨੇ ਅੱਤ ਬਾਹਲੀ ਕਰਾਤੀ ਜੀ, ਜਿੱਤ ਗਈ ਇੱਧਰ ਮਾਝੇ ਸੀਗਾ
ਅੱਛਾ, ਕਿਹੜੇ ਜੀ?
ਮੱਝ ਦੂਜੇ ਦਿਨ ਫੜ ਕੇ ਲਿਆਂਦੀ।
ਤੇ ਦੂਏ ਦਿਨ ਫੜੀ ਪੱਚੀ ਕਿਲੋਮੀਟਰ ਕਬੂਤਰੀ ਗਾਂਹ ਚੱਲ ਗਈ ਪਿੰਡ ਕਿਸੇ ਬੰਦੇ ਮੇਰੇ ਮਗਰ ਗਏ, ਮੈਂ ਉਹਨਾਂ ਨੂੰ ਕਿਹਾ ਕਬੂਤਰੀ ਫੜ ਕੇ ਲਿਆਉਣੀ ਆ।
ਅੱਛਾ, ਠੀਕ ਆ।
ਤੇ ਪੱਚੀ ਕਿਲੋਮੀਟਰ ਤੋਂ ਬਾਅਦ ਉੱਥੇ ਬੰਦਾ ਇੱਕ ਛੱਡੇ ਪਿੰਡ 'ਚ, ਉਹ ਉੱਥੇ ਪਹੁੰਚੇ ਤੇ ਉੱਥੋਂ ਦੁਬਾਰਾ ਫਿਰ ਉਸੇ ਪਿੰਡ ਆ ਕੇ ਟਾਂਗੀ ਤੇ ਬੈਠੀ।
ਹਾਂਜੀ। ਅੱਛਾ।
ਇਹ ਕਬੂਤਰੀ ਨਸਲ ਇੰਨੀ ਆ ਜਾਣੀ ਚਲੋ ਜਾਨਵਰ ਆ ਕੋਈ ਵੀ ਜਾਂ ਦੂਏ ਪਿੰਡੋਂ ਆਉਂਦਾ ਨਹੀਂ।
ਹਾਂ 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 ਹਾਂ।
ਪੱਚੀ ਕਿਲੋਮੀਟਰ ਦਰਿਆ ਤੇ ਬਿਆਸ ਦਰਿਆ ਵੀ ਟੱਪ ਗਈ, ਗਾਂਹ ਚੱਲ ਗਈ।
ਸਹੀ ਹੈ, ਸਹੀ ਹੈ, ਸਹੀ ਹੈ। ਠੀਕ ਆ, ਠੀਕ ਆ ਜੀ।
ਹਾਂਜੀ ਤੇ ਹਾਂ
ਤੇ ਆ ਇਹਦੇ ਪਾਰਾ ਬਾਈ ਤੁਸੀਂ ਦੇਖ ਸਕਦੇ ਹੋ। ਤੇ ਇਹ ਇਹਦੇ ਮਾਂ ਪਿਓ ਵੀ ਰੱਤੇ ਆ?
ਹਾਂਜੀ, ਨਹੀਂ ਨਹੀਂ, ਇਹਦੇ ਇਹ ਮਾਂ ਪਿਓ ਭਾਜੀ ਆਪਣੇ ਕੋਲ ਆਏ ਸੀ ਗੋਪੀ ਭਾਜੀ ਮਿੱਠਾਪੁਰ ਵਾਲੇ।
ਹਾਂਜੀ, ਉਹ ਵੀ ਦਿਖਾ ਦਿੰਦੇ। ਗੋਪੀ ਭਾਜੀ ਆ, ਗੋਪੀ ਮਿੱਠਾਪੁਰ ਦੇ ਘਰੋਂ।
ਗੋਪੀ ਮਿੱਠਾਪੁਰ ਦੇ ਘਰੋਂ।
ਹਾਂ
ਹਾਂ, ਇਹਦੇ ਇਹਦੀ ਜਿਹੜੀ ਮਾਂ ਹੈ ਗੋਪੀ ਬਾਈ ਦੇ ਘਰੋਂ ਆਈ ਸੀਗੀ, ਤੇ ਜਿਹੜੀ ਜਿਹੜਾ ਇਹਦਾ ਪਿਓ ਆ ਬਿੰਦਰ ਬਾਈ, ਬਿੰਦਰ ਖੰਡੂਰ ਦਾ ਕਬੂਤਰ ਹੈ,
ਹਾਂਜੀ।
ਹਾਂ
ਠੀਕ ਆ ਜੀ।
ਉਹਦੇ ਨਾਲ ਆਪਾਂ ਮੈਸ ਪਾਈ ਸੀ ਦੋਨਾਂ ਦੀ ਆਪਸ ਵਿੱਚ, ਤੇ ਉਹ ਕਬੂਤਰ ਦੇ ਬੜੇ ਤਕੜੇ ਰਿਜ਼ਲਟ ਹੈ ਬਾਈ।
ਠੀਕ ਆ, ਠੀਕ ਆ,
ਹੁਣ ਬੱਚੇ ਵੀ ਕੱਢੇ ਇਹਦੇ ਨਾਲ ਦੇ ਦੁਬਾਰਾ।
ਠੀਕ ਆ, ਠੀਕ ਆ। ਦੁਬਾਰਾ ਇਹਦੇ ਨਾਲ ਦੇ ਕੱਢੇ ਨੇ।
ਹਾਂਜੀ, ਉਹ ਮਾਂ ਪਿਓ ਵੀ ਦਿਖਾ ਦਿੰਦੇ।
ਸਹੀ ਹੈ ਜੀ।
ਇੱਕ ਡੱਬੀ ਆ ਹੈ ਭਾਈ,
ਆ ਲਓ ਜੀ, ਇੱਕ ਡੱਬੀ ਵੀ ਫੜੀ ਆ। ਕਰੋ ਸ਼ੌਂਕ ਬਾਈ, ਅੱਜ ਕੱਲਾ ਕੱਲਾ ਕਬੂਤਰ ਤੁਹਾਨੂੰ ਦਿਖਾਵਾਂਗੇ ਪੂਰਾ ਰੀਝ ਦੇ ਨਾਲ।
ਇਹ ਤੁਹਾਡੇ ਇਹ ਇਹ ਡੱਬੀ ਦਾ ਪੁੱਤ ਤੁਹਾਡੇ ਇਲਾਕੇ ਜੀ ਮੁਕੇਰੀਆਂ ਝਿੰਗੜ ਕਲਾਂ ਦੋ ਹਜ਼ਾਰ ਦੋ 'ਚ ਪਹਿਲੀ ਬਾਜੀ ਦੂਸਰੇ ਛੱਡੀ ਸੀ ਤੇ ਦੂਜੇ ਦਿਨ ਤਿੰਨ ਛੱਡੇ ਸੀ, ਤਿੰਨੇ ਆਪਣੇ ਰਹਿ ਗਏ ਸੀ।
ਹਾਂਜੀ, ਝਿੰਗੜ ਕਲਾਂ। ਠੀਕ ਆ,
ਇੱਕ ਇਹਦਾ ਪੁੱਤ ਹਰ ਲਾਸਟ 'ਚ ਉੱਪਰੋਂ ਚੱਲ ਗਿਆ ਸੀ ਜਿੱਤ ਕੇ, ਛਤਰੀ ਦੇ ਬਹਿ ਲੱਗਾ ਉੱਡ ਗਿਆ ਫੇਰ।
ਠੀਕ ਆ, ਠੀਕ ਆ।
ਇਹ ਉਹਦੀ ਮਾਂ ਆ ਜੀ ਡੱਬੀ।
ਅੱਛਾ ਅੱਛਾ, ਠੀਕ ਆ, ਠੀਕ ਆ।
ਕਈ ਵਾਰ ਲੋਕ ਕਹਿੰਦੇ ਦਿਖਾਇਓ ਡੱਬੀ ਝਿੰਗੜ ਕਲਾਂ।
ਖੱਟੀ ਕਾਲੀ ਅੱਖ ਦੀ ਆ ਹਨਾ?
ਹਾਂਜੀ, ਟਾਂਕੀ।
ਇੱਧਰ ਦੂਜੀ ਅੱਖ ਬਾਈ ਜੀ ਇਹਦੀ ਕਾਲੀ ਆ, ਇੱਕ ਅੱਖ ਖੱਟੀ ਆ ਤੇ ਇੱਕ ਅੱਖ ਜਿਹੜੀ ਉਹ ਕਾਲੀ ਆ।
ਹਾਂ ਹਾਂ, ਉਹਦਾ ਇਹਦਾ ਨਾਲ ਦਾ ਕਬੂਤਰ ਗਿਆ ਕਿ ਸੱਜਣ ਮਿੱਤਰ ਕੋ ਗਿਆ ਬੱਚੇ ਕਢਾਉਣ, ਉਹ ਵੀ ਇਦਾਂ ਦਾ ਹੀ ਐਨ।
ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ ਜੀ। ਆ ਲਓ ਬਾਈ, ਜਿਹੜੀ ਤੁਹਾਨੂੰ ਰੱਤੀ ਦਿਖਾਈ ਆ, ਇਹ ਉਹਦਾ ਪੇ ਆ, ਮਾਂ ਆ ਉਹਦੀ ਹੈ।
ਮਾਂ ਹੈ ਜੀ ਉਹਦੀ ਮਾਂ।
ਆ ਕਾਲੀ ਆ ਹੈ, ਬੌਂਸੀ ਜਿਹੀ ਲਾਲ ਪਰ ਭਾ ਮਾਰਦੇ ਆ ਇਹਦੇ ਬਾਈ।
ਹਾਂਜੀ, ਇਹ ਹਾਂਜੀ ਇਹ ਗੋਪੀ ਬਾਈ ਦੇ ਘਰੋਂ ਆਈ ਹੈ ਮਿੱਠਾਪੁਰ ਵਾਲੇ।
ਆ ਦੇਖੋ, ਰੱਤੀ ਦੀ ਮਾਂ ਆ ਇਹ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਖੱਟੀਆਂ ਅੱਖਾਂ ਦੀ ਇਹ ਕਬੂਤਰੀ ਆ।
ਹਾਂ, ਬੱਚੇ ਕੱਢੇ ਇਹਨੇ ਵੀ ਹੁਣ ਵੀ
ਐ ਲਓ ਜੀ, ਕਰੋ ਸ਼ੌਂਕ।
ਉਹ ਜਰਸੀ ਅੱਖ
ਦੋਨੇ ਐਨ ਪੂਰੀ ਵਧੀਆ ਚਮਕ ਪੂਰੀ ਅੱਖ 'ਚ, ਕਹਿੰਦੇ ਨਾ ਪਾਣੀ ਜਿਵੇਂ ਝਲਕਦਾ ਇਵੇਂ ਆ। ਤੇ ਰੰਗ ਬੜਾ ਪਿਆਰਾ, ਲਾਲ ਗਈ ਧੌਣ ਤੋਂ ਸੁਨਹਿਰੀ ਆ ਹੈ।
ਬਾਹਲਾ ਚੰਗਾ ਯਾਰ। ਹਾਂਜੀ
ਧੌਣ ਤੋਂ ਦੇਖੋ ਬਈ ਸੁਨਹਿਰੀ ਭਾ ਮਾਰਦੀ ਆ ਤੇ ਊਂ ਇਹ ਕਾਲੀ ਆ ਦੇਖਣ ਨੂੰ।
ਹਾਂਜੀ ਹਾਂ,
ਬਹੁਤ ਵਧੀਆ ਜੀ, ਸਹੀ ਆ।
ਕੌਣ ਅੱਧੀ ਚਿੱਟੀ ਅੱਧੀ ਕਾਲੀ ਆ।
ਇਹ ਬਾਈ ਇਹ ਕਬੂਤਰ ਹੈ ਜੀ।
ਇਹ ਜਿਹੜਾ ਨਾਰੇ ਦੇ ਨਾਲ ਬਾਈ ਉੱਡਦਾ,
ਹਾਂਜੀ, ਇਹ ਆਪਣੇ ਬਾਈ ਬਿੰਦਰ ਖੰਡੂਰ ਦੇ ਘਰੋਂ ਆਇਆ ਸੀ।
ਉਸਤਾਦ ਬਾਈ ਬਿੰਦਰ ਖੰਡੂਰ ਦੇ ਘਰੋਂ ਆਇਆ ਹੋਇਆ, ਚਿੱਟੀਆਂ ਅੱਖਾਂ ਦਾ ਨਾਰਾ ਬਾਈ। ਆਹ ਦੇਖੋ, ਅੱਖ ਦੇ ਵਿੱਚ ਬਣਦੇ ਇਹਦੇ ਰਿੰਗ। ਇੱਕ ਮਿੰਟ, ਅੱਖ ਦਿਖਾਣ ਦਿਓ। ਹਾਂ, ਇਹ ਆ ਲਓ ਬਾਈ, ਕਰੋ ਚੈੱਕ। ਆਪਣੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਸ਼ੌਂਕ ਕਰਾਈਏ।
ਇਹ ਜੋੜਾ ਜੀ
ਸਹੀ ਹੋ ਗਿਆ ਜੀ।
ਛੱਡਿਆ ਜੋੜਾ ਵਿੱਚ ਉਹਦੇ ਅੰਦਰ ਹੀ ਛੱਡਿਆ ਨੇ।
ਬਹੁਤ ਸੋਹਣਾ ਜੋੜਾ ਬਾਈ ਇਹ ਵੀ।
ਉਹ ਬੱਚੇ ਆ ਇਹਨਾਂ ਦੇ, ਬੱਚੇ ਆ ਬਾਈ ਉਹ। ਉਹ ਦੋ ਬੱਚੇ
ਆਹ ਬੱਚੇ
ਅੱਛਾ, ਆਹ ਦੋ ਬੱਚੇ ਫੇਰ ਕੱਢੇ ਪਏ ਆ ਤੇ ਜਾਲੀ ਬਾਹਰ ਹੀ ਕੱਢ ਲਈ ਦੀ ਆ। ਰਾਤ ਫੇਰ ਅੰਦਰ ਕਰ ਦਿੰਦੇ ਹੋ ਡੋਲੀ?
ਹਾਂ, ਆਹ ਦੋ ਬੱਚੇ ਫੇਰ ਉਹੀ ਰੰਗ ਦੇ।
ਕਬੂਤਰ ਅੰਦਰ ਕਰ
ਆਹ ਦੋ ਰੱਤੇ ਬੱਚੇ ਬਾਈ ਕੱਢੇ ਆ ਐਨ ਜਮਾ। ਪਹਿਲਾਂ ਵੀ ਕੋਈ ਬੱਚਾ ਬਣਾਇਆ ਕਿ ਹੁਣੀ ਲਾਈ ਹੈ ਜੋੜੀ?
ਨਹੀਂ, ਪਹਿਲਾਂ ਇੱਕ ਬੱਚਾ ਉਹ ਸੀਗਾ, ਇੱਕ ਬੱਚਾ ਕੋਈ ਸੱਜਣ ਮਿੱਤਰ ਲੈ ਗਿਆ ਸੀ ਤੇ ਬਾਕੀ ਹਾਂ ਹਾਂ ਤੇ ਦੋ ਬੱਚੇ ਆ ਬੈਠੇ ਸੀ ਝੰਡੇ ਕਲਾਂ ਵਾਲੀ ਦੇ, ਜਿਹੜੇ ਆਪਣੇ
ਅੱਛਾ, ਠੀਕ ਆ। ਉਸ ਤੋਂ ਬਾਅਦ ਦੋ ਬੱਚੇ ਆ ਬਣੇ ਆ, ਬਹੁਤ ਸੋਹਣੇ ਆ।
ਤਾਰੇ ਦਿਓਨ ਤੋਂ ਬਾਈ ਕਬੂਤਰ,
ਤਾਰੇ ਦੇ ਉਸਤਾਦ, ਉਹਦੇ ਕਬੂਤਰ ਆ।
ਉਹ ਤਾਂ ਕਬੂਤਰ ਆਪਾਂ ਮੁੱਲ ਖਰੀਦੇ ਬਾਈ।
ਉਹ ਕੋ ਮੁੱਲ ਖਰੀਦੇ ਆ ਜੀ, ਕਾਫੀ ਮਹਿੰਗੇ ਖਰੀਦੇ ਕਬੂਤਰ ਤੇ ਇਹ ਉਹਨਾਂ ਦੇ ਬੱਚੇ ਆ ਜੀ ਦੋ।
ਠੀਕ ਆ ਜੀ, ਠੀਕ ਆ ਜੀ। ਆ ਬਾਈ ਤਾਰੇ ਦਿਓਨ ਦੇ ਘਰੋਂ ਜਿਹੜੇ ਕਬੂਤਰ ਆਏ, ਉਹਨਾਂ ਦੇ ਅੱਗੇ ਬੱਚੇ ਆ
ਜਿਹੜਾ
ਉਹ ਬੈਠੇ ਮਾਂ ਪਿਓ
ਦੋ,
ਮਾਂ ਪਿਓ ਤੇ
ਉਹਦੇ।
ਮਾਂ ਪਿਓ ਇਹਨਾਂ ਦੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ।
ਚੱਲ ਬਾਹਰ।
ਨਾ ਇਦਾਂ ਪਿਆਰ ਨਾਲ ਕੱਢੀ ਰਾ।
ਕਬੂਤਰ ਬਾਈ ਇੱਕ ਤੋਂ ਇੱਕ ਅੱਜ ਦੇਖਣ ਵਾਲਾ ਸ਼ੌਂਕ ਆ ਪੂਰਾ ਵਧੀਆ, ਰੀਝ ਦੇ ਨਾਲ ਤੁਹਾਨੂੰ ਦਿਖਾਣੇ ਅੱਜ ਕਬੂਤਰ ਆਪਾਂ। ਤੇ ਆਹ ਫੜਿਆ ਬਾਈ ਹੁਣਾਂ ਨੇ ਕਬੂਤਰੀ ਐ।
ਇਹ ਕਬੂਤਰ ਹੈ ਤਾਰੇ ਦੇ ਇਹਦੇ ਪਰ ਜਵਾਂਦਰੂ ਇਦਾਂ।
ਇਹ ਲਓ ਜੀ, ਇਹ ਨਾਰਾ ਜਿਹੜਾ ਫੜਿਆ ਜਮਾਂਦਰੂ ਵਿੱਚੋਂ, ਪਰ ਘੱਟ ਆ ਇੱਕ ਹੈਂ।
ਹਾਂ, ਤੇ ਪੂਰਾ।
ਤੇ ਚਿੱਟੀਆਂ ਅੱਖਾਂ ਦਾ ਕਬੂਤਰ ਆ, ਕਾਲੇ ਛੁੱਟ ਨੇ ਕਿ ਜਾਂ ਕਲਰ ਲਾਇਆ ਏ?
ਹੂੰ ਨਹੀਂ, ਇਹ ਕਲਰ ਆ ਆਪਣੇ ਹਨਾ, ਬੱਗੇ ਆ, ਡਿਜ਼ਾਈਨ ਨਿਸ਼ਾਨੀ ਲਾਈ।
ਕਲਰ ਲਾਇਆ ਹੋਇਆ। ਸਹੀ ਹੈ, ਸਹੀ ਆ। ਵੈਸੇ ਨਿਸ਼ਾਨੀ ਲਾਈ ਹੋਈ ਸੀ। ਬੱਗਾ ਕਬੂਤਰ ਆ ਬਾਈ, ਚਿੱਟੀਆਂ ਅੱਖਾਂ ਦਾ। ਸਹੀ ਹੋ ਗਿਆ ਜੀ।
ਇਹ ਬਾਈ ਕਬੂਤਰੀ ਦੇ ਨਾਲ
ਆਹ ਕਬੂਤਰ
ਆਹ ਨਾਲ ਖੱਟੀਆਂ ਦੀ ਕਬੂਤਰੀ ਆ ਹੈਂ।
ਬਹੁਤ ਚੰਗਾ ਰਿਜ਼ਲਟ ਨਾਲ ਅੜਾਏ ਆ।
ਬਹੁਤ ਵਧੀਆ ਬਾਈ।
ਐਤਕੀ ਬਾਜ਼ੀਆਂ ਛੱਡ ਕੇ ਪੂਰਾ ਪਤਾ ਲੱਗ ਜੂ ਇਹਨਾਂ ਦਾ।
ਸਹੀ ਆ, ਸਹੀ ਆ।
ਹਾਂ,
ਇਹਦੇ ਚਾਰ ਬੱਚੇ ਬਣਾਏ ਇਹਨਾਂ ਦੇ।
ਇਹਨਾਂ ਦੇ ਚਾਰ ਬੱਚੇ ਬਣਾ ਲਏ ਆ
ਹੂੰ।
ਬਾਈ। ਸ਼ੌਂਕ ਕਰ ਰਿਓ ਬਾਈ Shera U S A, ਫਗਵਾੜੇ ਦੇ ਲਾਗੇ ਦਰਵੇਸ਼ ਪਿੰਡ, ਠੀਕ ਹੈ ਜੀ। ਤੇ ਤੁਹਾਨੂੰ ਫੇਰ ਇੱਕ ਵਾਰ ਦੱਸ ਦਈਏ ਵੀ ਇਹ ਇੱਕ ਚੀਜ਼ ਦੱਸ ਦਈਏ, ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ, ਵੀ ਕੋਈ ਵੀ ਭਰਾ ਸੇਲ ਵਾਸਤੇ ਫੋਨ ਨਾ ਕਰੇ, ਠੀਕ ਆ। ਨਾ ਹੀ ਕੋਈ ਨੰਬਰ ਮੰਗੇ, ਸਾਨੂੰ ਨੰਬਰ ਦੇਣਾ ਅਲਾਉਡ ਨਹੀਂ ਹੁੰਦਾ, ਠੀਕ ਹੈ ਜੀ। ਤੇ ਇਹ ਤੁਹਾਨੂੰ ਕਰਾ ਰਹੇ ਆਪਾਂ ਸ਼ੌਂਕ ਹੈ ਨਾ ਕਬੂਤਰਾਂ ਦਾ। ਇੱਕ ਜੋੜਾ ਇਹ ਛੱਡਿਆ ਵਿੱਚ ਬਾਈ ਹੁਣਾਂ ਨੇ, ਇਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ। ਆਹ ਦੇਖੋ ਬਾਈ,
ਇਹ ਸਾਡੇ ਉਸਤਾਦ ਹੁਣਾਂ ਦੇ ਕਬੂਤਰ ਆ।
ਆਹ ਲਓ ਜੀ, ਚਿੱਟੀਆਂ ਅੱਖਾਂ ਦਾ। ਨਹੀਂ, ਪੰਛੀ ਬਹੁਤ ਚੰਗਾ ਬਾਈ।
ਪੂਰੇ।
ਦੇਖੋ ਅੱਖ ਨਿੱਕੀ ਜੀ ਨੋਕ ਆ ਇਹਦੀ, ਬਹੁਤ ਵਧੀਆ ਬਾਈ।
ਆਹ ਗੁਰਦੇਵ ਵਾਲੀ ਕਬੂਤਰੀ ਹੈ।
ਇਹ ਬਾਈ
ਤੇ ਨਾਲ ਗੁਰਦੇਵ ਵਾਲਿਆਂ ਚੋਂ ਬਾਈ ਕਬੂਤਰੀ ਆ, ਖੱਟੀਆਂ ਅੱਖਾਂ ਦੀ।
ਬਾਈ ਕਹਿੰਦੇ
ਇਹਨਾਂ ਦੇ ਵੀ ਬੱਚੇ ਇੱਥੇ ਛੱਡੇ ਜਿੱਤਦੇ ਹੀ ਆ ਜੀ।
ਜਿੱਤ।
ਸਹੀ ਆ ਬਾਈ।
ਆਹ ਤੇ
ਆਹ ਦੇਖੋ ਜੀ ਇਹਦੇ ਪਰ, ਬਹੁਤ ਵਧੀਆ ਜੀ।
ਵਧੀਆ ਬਾਜ਼ੀਆਂ ਜਿੱਤਦੇ ਨੇ ਬਾਈ ਹੁਣੀ, ਸ਼ੌਂਕ ਬਹੁਤ ਜ਼ਿਆਦਾ ਆ ਤੇ ਅੰਕਲ ਹੁਣੀ ਵੀ ਬਹੁਤ ਦੂਰ ਦੂਰ ਪਹੁੰਚ ਜਾਂਦੇ ਨੇ ਕਬੂਤਰ ਲੈ ਕੇ, ਦੇਖਿਆ ਆਪਾਂ।
ਇਹ ਸਾਰੇ ਬਾਈ ਵਾਲੇ ਆ, ਕੁਛ ਗੋਪੀ ਮਿੱਠਾਪੁਰ ਦੇ ਸਾਡਾ ਭਰਾ ਹੀ ਆ ਸਮਝ ਲਓ ਸ਼ੇਰੇ ਦਾ, ਉਹਦੇ ਘਰੋਂ ਕਬੂਤਰ।
ਠੀਕ ਆ, ਸਹੀ ਆ, ਹਾਂ
ਸਾਡਾ ਕੋਈ ਫਰਕ ਨਹੀਂ, ਕਦੀ ਉੱਧਰ ਚੱਲ ਜਾਂਦੇ, ਕਦੀ ਇੱਧਰ ਆ ਜਾਂਦੇ।
ਠੀਕ ਆ, ਠੀਕ ਆ,
ਕੁਛ ਬਾਈ ਕਬੂਤਰ ਆਪਣੇ ਕੋਲ ਬੰਤ ਬੱਲਮਗੜ੍ਹ ਦੇ ਪਿੰਡੋਂ ਵੀ ਆਏ ਹੋਏ ਆ।
ਤੇ ਜਾਣੀ ਉਹ ਬੰਤ ਬਲਮਗੜ੍ਹ ਦਾ ਹੈ, ਉਹ ਮੁੱਲ ਲਏ ਆ ਕਬੂਤਰ।
ਠੀਕ ਆ ਜੀ, ਸਹੀ ਆ।
ਤੇ
ਆ ਇੱਕ ਸੱਪ ਸਿਰਾ ਜਿਹਾ ਵਿੱਚ ਫਿਰਦਾ ਹੈ, ਨਵੀਂ ਪੱਠੀ ਘਰ ਦੀ ਆ, ਲਾਲ ਚੀਨੀ
ਨਹੀਂ ਨਹੀਂ, ਇਹ ਬਾਈ ਬੰਤ ਬਾਈ ਬਾਈ ਬੰਤ ਬੱਲਮਗੜ੍ਹ ਤੋਂ ਆਇਆ।
ਬੰਤ ਬਲਮ ਕਬੂਤਰੀ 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 ਆ।
ਕਬੂਤਰ ਹੈ, ਕਬੂਤਰੀ ਹੈ। ਹੈਂ, ਬਹੁਤ ਚੰਗੀ ਕਬੂਤਰੀ। ਫੜਿਓ ਉਹਨੂੰ ਕਬੂਤਰੀ ਨੂੰ ਜਰਾ, ਸੱਪ ਸਿਰੀ ਨੂੰ।
ਉਹ
ਹਾਂ, ਨਾ ਕੋ ਨਿਕਲ ਨਾ ਜਾਵੇ,
ਆਹ ਲਓ ਬਾਈ, ਤੁਹਾਨੂੰ ਕਬੂਤਰੀ ਦਿਖਾਉਂਦੇ ਆ। ਵਜੂਦ ਬਹੁਤ ਸੋਹਣਾ ਕਬੂਤਰੀ ਦਾ, ਜਿਵੇਂ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਨਹੀਂ ਹੁੰਦੇ ਪਰ, ਇਵੇਂ ਲਾਲ ਚੀਨੇ ਪਰ ਆ ਇਹਦੇ ਕਬੂਤਰੀ ਦੇ।
ਉਹ ਸਾਰਾ ਉੱਥੇ ਹੀ ਹੋਏ।
ਹਾਂ, ਇਹ ਇਹਦੇ ਪਰ ਆ ਬਾਈ।
ਇਹ ਆਂਦੇ ਆਪਾਂ ਮੁੱਲ ਕਬੂਤਰ
ਇੱਕ ਚੀਜ਼ ਅੱਜ ਤੁਹਾਨੂੰ ਦੱਸ ਦਈਏ ਵੀਰ, ਜਿੰਨੇ ਵੀ ਵੀਡੀਓ ਦੇਖਣ ਦੇ ਨਵੇਂ ਖਿਡਾਰੀਆਂ ਵਾਸਤੇ ਆ। ਪਹਿਲਾਂ ਤਾਂ ਇਹਦੀ ਅੱਖ ਦੇਖੋ ਬਾਈ, ਦੀਵਾ ਬਣਦਾ ਜਿਵੇਂ ਅੱਖ ਦੇ ਵਿੱਚ। ਤੇ ਕਬੂਤਰਾਂ ਦੇ ਜਦੋਂ ਆਪਾਂ ਪਰ ਦਿਖਾਈਦੇ ਨਾ, ਪਰਾਂ ਦੇ ਵਿੱਚ ਕਹਿੰਦੇ ਬਹੁਤ ਕੁਝ ਲੁਕਿਆ ਹੋਇਆ ਆ, ਸੱਚ ਵਿੱਚ ਬਹੁਤ ਕੁਝ ਲੁਕਿਆ ਹੁੰਦਾ ਪਰਾਂ ਦੇ ਵਿੱਚ। ਹੌਲੀ ਹੌਲੀ ਪਤਾ ਲੱਗਦਾ ਨਵੇਂ ਖਿਡਾਰੀਆਂ ਵਾਸਤੇ ਆ ਵੀ ਇਹ ਚੀਜ਼ਾਂ ਤੁਸੀਂ ਦੇਖਦੇ ਹੋ ਨਾ, ਇਹ ਚੀਜ਼ ਦਾ ਖਾਸ ਧਿਆਨ। ਇਹਦੇ ਪਰ ਦਿਖਾਓ ਇੱਕ ਵਾਰੀ ਖੋਲ ਕੇ ਜੀ।
ਉਹਨੂੰ ਵਿੰਗਿਆਂ ਲੱਗੀ ਸੀ।
ਇਹ ਹੁੰਦੇ ਆ ਜੀ ਪਰ ਵੱਡੇ। ਹੁਣ ਤੁਸੀਂ ਇਹ ਦੇਖਣਾ ਵੀ ਵੱਡੇ ਪਰ ਕਿੰਨੇ ਤਰ੍ਹਾਂ ਦੇ ਹੁੰਦੇ ਆ। ਕਿਸੇ ਲਈ ਮੈਂ ਡਰਾਇੰਗ ਬਣਾ ਕੇ ਤੁਹਾਨੂੰ ਦੱਸੂਗਾ ਵੀ ਪਰ ਕਿੰਨੇ ਤਰ੍ਹਾਂ ਦੇ, ਬਹੁਤ ਤਰ੍ਹਾਂ ਦੇ ਹੁੰਦੇ ਆ ਪਰ। ਵੱਡੇ ਤਿੰਨ ਪਰਾਂ ਦੀ ਜਿਹੜੀ ਬਣਤਰ ਆ ਉਹ ਦੇਖਣੀ ਪੈਂਦੀ ਆ। ਚੰਗੇ ਤੇ ਮਾੜੀ ਨਸਲ ਜਿਹੜੀ ਹੈਗੀ ਆ ਇਹਦੇ ਤੋਂ ਵੀ ਜੱਜ ਹੁੰਦੀ ਆ। ਨਸਲ ਤੇ ਚਲੋ ਜਿਹੜੀ ਜੱਜ ਹੁੰਦੀ ਆ, ਮਿਸ ਪਈ ਦਾ ਪਤਾ ਲੱਗ ਜਾਂਦਾ ਆ, ਠੀਕ ਆ। ਬਾਕੀ ਉਡਾਨ ਦੇ ਵਿੱਚ ਕਾਫੀ ਚੀਜ਼ਾਂ ਦੱਸੀਆਂ ਕੁਝ ਭਰਾਵਾਂ ਨੇ, ਸਿੱਖੀਆਂ ਨੇ, ਤੇ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਜ਼ਰੂਰ ਕਰਾਂਗੇ ਜੀ। ਠੀਕ ਆ ਵੀਰ ਜੀ। ਇਹ ਕਬੂਤਰੀਆਂ ਨੇ ਜਿੰਨੀਆਂ ਵੀ ਤੁਸੀਂ ਬਾਈ ਜੀ ਦੇਖ ਰਹੇ ਹੋ, ਫਿਰ ਤੁਹਾਨੂੰ ਦੱਸ ਦਈਏ ਇਹਦੇ ਵਿੱਚ, ਠੀਕ ਆ। ਤੇ ਦੂਜੇ ਖੁੱਡੇ ਦੇ ਵਿੱਚ ਨਰ ਨੇ।
ਬਾਈ ਸਭ ਤੋਂ ਵੱਧ ਬਰੀਡ ਜਿਹੜੀ ਆਪਣੀ ਇਸ ਇਸ ਕਬੂਤਰੀ ਦੀ ਉੱਡਦੀ।
ਅੱਛਾ, ਇਹ ਕਬੂਤਰੀ ਆ ਜਿਹੜੀ ਹੈ
ਹੂੰ, ਸਭ ਤੋਂ ਵੱਧ ਬਰੀਡ ਉੱਡਦੀ ਇਸ ਟਾਈਮ, ਸਭ ਤੋਂ ਵੱਧ ਬਰੀਡ।
ਖੱਟੀ ਤੇ ਚਿੱਟੀ ਤੇ ਕਾਲੀ ਅੱਖ ਦੀ ਆ। ਹੈਂ,
ਹਾਂਜੀ, ਸਭ ਤੋਂ ਜ਼ਿਆਦਾ ਕਬੂਤਰੀ ਬਰੀਡ ਹੀ ਆਪਣੀ ਇਹ ਉੱਡੀ ਸਭ ਤੋਂ ਜ਼ਿਆਦਾ।
ਲਓ ਜੀ ਦੇਖੋ ਪਰ ਬਹੁਤ ਵਧੀਆ ਜੀ।
ਬਾਈ ਇਹ ਰੱਤੇ ਬੱਚੇ ਵੀ ਕੱਢਦੀ।
ਅੱਛਾ, ਚਿੱਟੀ ਆ,
ਹਾਂ, ਇਹ ਰੱਤੇ ਬੱਚੇ ਵੀ ਕੱਢਦੀ, ਇਹ ਡੱਬੇ ਵੀ ਕੱਢਦੀ ਲਾਲ, ਇਹ ਲਾਲ ਚੀਨੇ ਵੀ ਕੱਢਦੀ ਹੈ,
ਠੀਕ ਆ। ਅੱਛਾ ਅੱਛਾ,
ਹਰੇਕ ਰੰਗ ਮਾਰਦੇ।
ਹਰੇਕ ਰੰਗ ਕੱਢਦੀ ਹੈ ਕਬੂਤਰੀ, ਬਹੁਤ ਜ਼ਿਆਦਾ ਰੰਗ ਕੱਢਦੀ ਹੈ ਕਬੂਤਰੀ ਤੇ ਬੱਚੇ ਜਿੱਤਦੇ ਆ।
ਸਹੀ ਹੈ, ਸਹੀ ਆ,
ਕੋਈ ਬੱਗਾ ਬੁੱਗਾ ਨਹੀਂ ਕੱਢਦੀ ਬਾਈ, ਸਾਰੇ ਕਬੂਤਰ ਡੱਬੇ ਕੱਢਦੀ।
ਠੀਕ ਆ, ਠੀਕ ਆ, ਸਹੀ ਹੋ ਗਿਆ, ਬਹੁਤ ਸੋਹਣੀ ਜੀ।
ਮੋਜਰ ਦਾ ਮੋਜਰ।
ਮੋਜਰਲੇ ਕਾਰ ਛੱਡਿਆ ਸੀ ਅੰਦਰ ਆ ਉਹਦੇ।
ਅੰਦਰ ਦਿਖਾ ਦਿੰਨੇ ਆ ਜੀ ਉਹ, ਇੱਕ ਮਿੰਟ ਆ ਦਿਖਾਣ ਦਿਓ ਇੱਕ ਵਾਰ, ਮੈਂ ਚੰਗੀ ਤਰ੍ਹਾਂ ਦੇ ਨਾਲ ਜਰਾ ਦਿਖਾ ਦਈਏ ਭਰਾਵਾਂ ਨੂੰ, ਕਰਾ ਦਈਏ ਸ਼ੌਂਕ। ਇਹ ਸਾਰੀਆਂ ਕਬੂਤਰੀਆਂ ਨੇ ਬਾਈ ਜੀ ਜਿਹੜੀਆਂ ਤੁਸੀਂ ਦੇਖ ਰਹੇ ਹੋ ਹੁਣ, ਠੀਕ ਹੈ ਜੀ।
ਕਰੋ ਸ਼ੌਂਕ ਮੇਰੇ ਵੀਰ।
ਇਹ ਬਾਈ ਇਹਦੇ ਮੋਢੇ ਤੇ ਰੰਗ ਲੱਗੀਆਂ, ਤਾਰੇ ਬਾਈ ਦੇ ਘਰੋਂ ਆਈਆਂ ਕਬੂਤਰੀਆਂ।
ਠੀਕ ਆ, ਜਿਹੜੇ ਕਾਲੇ ਰੰਗ ਨੇ ਹੈਂ।
ਹਾਂ, ਇਹ ਤਾਰੇ ਬਾਈ ਹੈ
ਹਾਂ, ਆਹ ਮੋਢੇ ਤੇ ਕਾਲੇ ਰੰਗ, ਇਹ ਸਾਰੀਆਂ ਤਾਰੇ ਬਾਈ ਦੇ ਘਰੋਂ।
ਇਹ ਲਓ ਬਾਈ, ਆਹ ਦੇਖੋ ਕਾਫੀ ਹੈ ਨੇ। ਇਹ ਉਸਤਾਦ ਤਾਰਾ
ਜੋ
ਦਿਓ।
ਦਿਉਣ ਬਾਈ ਬਠਿੰਡੇ ਦੇ ਲਾਗੇ, ਉਹਨਾਂ ਦੇ ਘਰੋਂ ਆਏ ਹੋਏ ਨੇ ਜੀ।
ਕਲਾਕਾਰ ਵੀ ਬਹੁਤ ਵਧੀਆ ਰਿਹਾ ਜੀ, ਮੇਜਰ ਰਾਜਸਥਾਨ ਦੇ ਚੇਲੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਬਹੁਤ ਹੀ ਸੋਹਣਾ ਸ਼ੌਂਕ। ਤੇ ਆ ਖੱਟੀਆਂ ਦਾ ਪੁੰਨੂ ਵਾਲਿਆਂ ਚੋਂ?
ਹਾਂ ਜੀ, ਇਹ ਪੁੰਨੂਆ ਉਸਤਾਦ ਦੇ ਘਰੋਂ ਆਇਆ
ਹਾਂਜੀ ਹਾਂਜੀ, ਇਹ ਵੀ ਉਸਤਾਦ ਦੇ ਘਰੋਂ ਆਏ।
ਸਹੀ ਆ, ਸਹੀ ਆ।
ਬਿੰਦਰ ਖੜੂਰ ਭਾਈ।
ਠੀਕ ਆ ਬਾਈ ਜੀ,
ਉਹਨੇ ਫਰਕ ਨਹੀਂ ਕੀਤਾ, ਜਿਹੜੇ ਤੇ ਹੱਥ ਰੱਖਦੀ ਉਹ ਕਹਿੰਦੇ ਲੈ ਜਾਓ।
ਸਹੀ ਆ।
ਆਹ ਬਾਈ ਦੇ ਘਰੋਂ ਆਈ ਹੈ ਪੁੰਨੂ ਵਾਲੀ।
ਉਹਦਾ ਇੰਨੇ ਵਧੀਆ
ਆਹ ਲਓ ਬਾਈ, ਤੁਹਾਨੂੰ ਪੁੰਨੂ ਵਾਲਿਆਂ ਚੋਂ ਵੀ ਦਿਖਾ ਦਈਏ।
ਰੂਹ ਆ, ਕਿਆ ਬਾਤਾਂ।
ਬਹੁਤ ਵਧੀਆ ਪੰਛੀ ਆ।
ਇਹ ਬਾਈ ਬਿੰਦਰ ਬਾਈ ਦੇ ਘਰੋਂ ਆਏ ਆ।
ਸਹੀ ਹੋ ਗਿਆ ਬਾਈ।
ਇਹ ਅਸੀਂ ਉੱਦੇ ਉੱਥੇ ਬਾਈ ਦੇ ਘਰ ਗਏ ਸੀ।
ਹੂੰ ਹੂੰ,
ਅਸੀਂ ਕਿਹਾ ਬਾਈ ਜੀ ਵੀ ਸਾਨੂੰ ਵੀ ਪੁੰਨੂ ਵਾਲੇ ਕਬੂਤਰ ਦੇਖਣੇ ਕਿਹੜੇ ਹੁੰਦੇ ਆ। ਉੱਪਰ ਖੁੱਡੇ ਚ ਲਗਾਏ ਆ, ਕਬੂਤਰੀ ਕੱਢ ਕੇ ਦੇ ਦਿੱਤੀ, ਕਹਿੰਦੇ ਲੈ ਜਾਓ ਘਰ ਨੂੰ।
ਸਹੀ ਆ ਬਾਈ, ਹੈ ਹੀ ਬਹੁਤ ਸੋਹਣੀ ਆ, ਬਹੁਤ ਵਧੀਆ।
ਹਾਂ, ਕਹਿੰਦੇ ਲੈ ਜਾਓ ਤੁਸੀਂ।
ਛੱਡ ਦਿਓ ਜੀ। ਲਓ ਵੀ ਮਿੱਤਰੋ, ਅੰਦਰ ਤੁਹਾਨੂੰ ਸ਼ੌਂਕ ਕਰਾਉਂਦੇ ਆ ਕਬੂਤਰਾਂ ਦਾ ਹੁਣ।
ਆਲਟੋ ਦੀ ਮਾਂ ਦਿਖਾ ਲਓ।
ਅਲਟੋ ਵਾਲੀ ਦੀ।
ਆਹੋ, ਉਹਦੀ ਮਾਂ ਵੀ ਦਿਖਾ ਦੇ।
ਇੱਕ ਬਾਈ ਇਹ ਆਪਣੇ ਇਹ ਗੋਪੀ ਬਾਈ ਦੇ ਘਰੋਂ ਆਏ ਆ ਕਬੂਤਰ।
ਠੀਕ ਆ ਜੀ।
ਇਹ ਬਾਈ ਅਮਰੀ ਵਾਲੇ ਕਬੂਤਰ ਆ, ਅਮਰੀ ਬੇਗਾ।
ਅੱਛਾ ਅੱਛਾ, ਠੀਕ ਆ ਜੀ।
ਇਹ ਬਾਈ ਅਮਰੀ ਵਾਲੇ ਆ ਕਬੂਤਰ।
ਹਰੇਕ ਨਸਲ ਪਈ ਜੀ ਆਪਣੇ
ਇਹਨਾਂ ਦੀ ਬਰੀਡ ਬਹੁਤ ਘਰੇ, ਬਹੁਤ ਜ਼ਿਆਦਾ ਉਡਾਵੇ ਘਰੇ, ਬਹੁਤ ਉਡਾਵੇ ਜੀ।
ਘਰ ਦੇ ਉਡਾਵੇ ਜ਼ਿਆਦੇ ਆ ਹੈਂ। ਚਿੱਟੀਆਂ ਅੱਖਾਂ ਨੇ ਇਹਦੀਆਂ।
ਹੂੰ ਇਹ ਮ- ਜਿੰਨੇ ਵੀ ਆਪਣੇ ਕੋਲ ਗੋਪੀ ਭਾਈ ਕੋਲ ਕਬੂਤਰ ਆਏ ਨਾ ਜੀ, ਸਾਰੇ ਉਡਾਵੇ ਆ, ਸਾਰੇ ਬਾਈਆਂ ਜਿੱਤਦੇ ਆ ਆਪਣੇ ਕੋਲ।
ਹਾਂਜੀ, ਸਹੀ ਆ, ਸਹੀ ਆ, ਵਧੀਆ ਆ ਵੀਰੇ।
ਹੂੰ।
ਲਾਜਵਾਬ ਪਰਿੰਦੇ ਆ ਬਾਈ। ਗੱਲ ਕਰੀਏ ਵੀ ਅੱਜ ਕੱਲ੍ਹ ਕਿਸੇ ਕੋਲ ਵੀ ਮਾੜਾ ਕਬੂਤਰ ਨਹੀਂ ਹੈਗਾ। ਬਾਈ ਦੇ ਕਬੂਤਰਾਂ ਦਾ ਸ਼ੌਂਕ ਜਿਹੜਾ ਹੈਗਾ ਬਹੁਤ ਹੀ ਵਧੀਆ ਕੀਤਾ ਹੋਇਆ, ਔਰ ਕੇਅਰ ਬੜੀ ਆ। ਵੱਡੀ ਗੱਲ ਇਹ ਆ, ਦੋ ਤਿੰਨ ਬੰਦੇ ਜਿਹੜੇ ਹੈਗੇ ਆ ਕਬੂਤਰਾਂ ਤੇ ਹੀ ਆ
ਇਹ ਬਾਈ ਦਾ
ਇਹ ਵੀ ਬਾਈ, ਇਹ ਬੱਲਬਗੜ੍ਹ ਤੋਂ ਇਹ ਬਾਈ ਦੇ ਘਰੋਂ।
ਸਾਰਾ ਦਿਨ। ਠੀਕ ਆ।
ਹੂੰ।
ਦੇਖੋ ਬਾਈ, ਲਾਲ ਚੀਨੇ ਵੀ ਇੱਕ ਤੋਂ ਇੱਕ ਪਏ ਨੇ। ਬਹੁਤ ਵਧੀਆ ਬਾਈ, ਸ਼ਾਨਦਾਰ।
ਇਹ ਬਾਈ ਆਪਣੇ ਜਿਹੜੇ ਰੱਤੇ ਬਾਈ ਵਾਲੇ,
ਤੇ ਕੂਲਰ ਪਿਆ।
ਇਹ ਕੂਲਰ ਜਿੱਤਿਆ।
ਹੂੰ ਇਹ ਬਾਈ ਵਾਲੇ ਰੱਤੇ ਕਬੂਤਰ ਆ।
ਆਹ ਲਓ ਬਾਈ, ਕੂਲਰ ਜੇਤੂ ਆ ਕਬੂਤਰ ਆ ਰੱਤਾ।
ਇਹ ਬਾਈ ਬਿੰਦਰ, ਇਹਦੀ ਅੱਖ 'ਚ ਵੀ ਬਾਜੀ ਦੀਵਾ ਹੀ ਬਣਦਾ ਹੈ
ਹਾਂ ਹਾਂ, ਨੋਕ ਤੇ ਉਂਗਲ ਵਾਲਾ ਬਸ।
ਤਾਂ ਨੂੰ। ਹਾਂ,
ਆਹ ਦੇਖੋ ਬਾਈ, ਬਹੁਤ ਵਧੀਆ ਵੀਰੇ, ਸਹੀ ਆ।
ਬੈਟਰੀ ਮੁੱਕ ਗਈ ਇਹਦੀ,
ਇਹ ਬਾਈ ਇਹ ਲਾਲ ਚੀਨਿਆਂ ਨੇ ਕੱਢੀ ਆ ਰੱਤੀ ਕਬੂਤਰ।
ਅੱਛਾ,
ਇਹ ਲਾਲ ਚੀਨੇ ਕਬੂਤਰ ਆ, ਹਲਕੇ ਹਲਕੇ ਜੋਆਂ ਵਾਲੇ, ਇਹ ਉਹ ਕੱਢਦੇ ਰੱਤੇ।
ਸਹੀ ਗੱਲ ਆ। ਕੱਢ ਦਿੰਦੇ ਆ ਪਿਛਲਾ ਵਾਲਾ ਜਿਹੜਾ ਹੈਗਾ ਮਾਰ ਦਿੰਦੇ ਆ।
ਹਾਂਜੀ, ਇਹ ਰੱਤੇ ਕੱਢਦੇ।
ਉਹਦੀ ਬੈਟਰੀ ਮੁੱਕ ਗਈ।
ਹੂੰ, ਬਹੁਤ ਵਧੀਆ ਵੀਰੇ।
ਇਹ ਵੀ ਬਾਈ ਆਪਣੇ,
ਚਾਰ ਦਿਨ ਤੇ ਲਾ ਦੇ ਅੱਗੇ ਲਾ ਦੇ ਲੋਕੀ।
ਆ ਲਓ ਬਾਈ, ਇੱਕ ਰੱਤੀ ਹੋਰ ਦੇਖੋ।
ਇਹ ਬਾਈ ਆਪਾਂ ਮੁੱਲ ਖਰੀਦੀ ਹੋਈ ਕਬੂ- ਕਬੂਤਰੀ ਹੈ, ਮੁੱਲ ਖਰੀਦੀ ਹੈ।
ਠੀਕ ਆ ਜੀ।
ਇਹ ਬਾਈ ਇਹ ਕਬੂਤਰੀ ਦੀ ਇੰਨੀ ਕੁ ਬਰੀਡ ਉੱਡਦੀ ਹੈ ਨਾ ਘਰੇ ਵੀ ਬਹੁਤ ਜ਼ਿਆਦਾ ਉੱਡਦੀ ਕਬੂਤਰੀ ਦੀ ਬਰੀਡ।
ਹਾਂਜੀ। ਸਹੀ ਆ।
ਇਹ ਬਾਈ ਆਪਾਂ ਮਹਿੰਗੇ ਮੁੱਲ ਦੀ ਖਰੀਦੀ ਆ ਆਪਾਂ।
ਠੀਕ ਆ ਜੀ।
ਇਹ ਕਈ ਇੱਦਾਂ ਹੁੰਦੇ ਨਾਂ ਨਹੀਂ ਲੈ ਜਾਂਦੇ ਭਾਜੀ ਵਿੱਚ, ਜਿਨ੍ਹਾਂ ਕੋਲ ਖਰੀਦੇ ਹੁੰਦੇ ਕਈਆਂ ਦੇ ਨਾਂ ਨਹੀਂ ਲੈ ਜਾਂਦੇ।
ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੈਗੀ ਆ ਗੱਲ ਮਨੀਸ਼ ਵੀਰੇ।
ਹੂੰ ਹੂੰ।
ਇੱਕ ਆਹ ਕਬੂਤਰੀ ਘਰ
ਕਾਲੀ ਪੂ।
ਇਹ ਬਾਈ ਇਹਦੀ ਵੀ
ਇਹਦੀ ਧੀ ਇਹ ਪੋਤੇ ਇਹਦਾ ਅਲਟੋ ਹੀ ਬਾਈ ਛੱਡਿਆ ਸੀ ਜੀ ਅਸੀਂ ਜੱਗੇ ਪਿੰਡ, ਤੇ ਉੱਥੇ ਬੰਦੇ ਕਹਿੰਦੇ ਟੱਚ ਮਾਰ ਗਿਆ।
ਹਾਂਜੀ। ਅੱਛਾ, ਠੀਕ ਆ ਜੀ। ਹਾਂਜੀ।
ਅੱਜ ਤਾਈਂ ਮੈਂ ਜਿੰਨੇ ਵੀ ਕਬੂਤਰ ਆਪਣੀ ਉਮਰ 'ਚ ਹੁਣ ਤਾਈਂ ਛੱਡਿਆ, ਕੋਈ ਟੱਚ ਮਾਰਿਆ ਮੈਂ ਯਾਦ 'ਚ ਉੱਡਦਾ ਨਹੀਂ ਦੇਖਿਆ।
ਹਾਂ। ਹਾਂਜੀ।
ਉਹ ਟੱਚ ਮਾਰਿਆ ਕਬੂਤਰ ਸਾਡਾ ਸਾਢੇ ਪੰਜ ਵਜੇ ਬੈਠਾ ਸੀ, ਪੌਣੇ ਤਿੰਨ ਬਾਜੀ ਖਤਮ ਹੋ ਗਈ ਸੀ, ਜਿਹਨੂੰ ਕਹਿੰਦੇ ਸੀ ਟੱਚ ਮਾਰ ਗਿਆ।
ਸਹੀ ਆ।
ਪਰ ਬਾਅਦ 'ਚ ਬੰਦਿਆਂ ਸੱਜਣਾ ਮਿੱਤਰਾਂ ਨੇ ਦੱਸਿਆ ਵੀ ਤੁਹਾਡਾ ਟੱਚ ਨਜਾਇਜ਼ ਸੀਗਾ। ਚਲੋ ਅਸੀਂ ਫੇਰ ਕਿਹਾ ਕੋਈ ਗੱਲ ਨਹੀਂ, ਬਾਬਾ
ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਅੱਗੇ ਸਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਸਾਢੇ ਪੰਜ ਢਾਂਗੀ ਚੜਾ ਕੇ ਆਉਂਦਾ ਸੀ ਉਸ ਪਿੰਡੋਂ ਹੀ।
ਸਹੀ ਹੈ
ਇਹ ਇਹਦੇ ਨਾਲ ਬਾਈ, ਇਹਦੇ ਨਾਲ ਆਪਾਂ ਕਬੂਤਰ ਲਾਇਆ ਸੀ, ਉਹ ਵੀ ਆਪਾਂ ਨੂੰ ਗਿਫਟ ਹੀ ਆਇਆ ਸੀ ਬਾਈ ਦਾ ਕਬੂਤਰ।
ਚ-
ਵੀਰੇ, ਇੱਕ ਥਾਂ ਟਿਕਾ ਕੇ ਰੱਖੋ ਮਾੜਾ ਜਿਹਾ। ਹੈਂ, ਸਹੀ ਆ।
ਹਾਂ,
ਅੱਖਾਂ ਦਿਖਾਇਓ ਇਹਦੀ, ਅੱਖ ਦਿਖਾਇਓ ਜਰਾ। ਬਹੁਤ ਵਧੀਆ ਵੀਰੇ।
ਪਹੁੰਚ ਵੀ ਦਿਖਾ ਦਿਓ,
ਇਹ ਮੌਜਰ ਹੈ ਬਾਈ,
ਸਹੀ ਆ, ਮੌਜੀ ਆ। ਹੈਂ, ਸਹੀ ਆ, ਪੂਰਾ ਵਧੀਆ ਰਿਜ਼ਲਟ ਬਾਈ।
ਇਹਦਾ ਪੁੱਤ ਵੀ ਦਿਖਾਲਦੇ ਐਨ ਇਹ।
ਬੜੇ ਵਧੀਆ ਬਾਈ, ਇੱਕ ਤੋਂ ਇੱਕ ਪਰਿੰਦੇ ਪਏ ਨੇ।
ਆ ਜਾਓ ਉੱਧਰ ਦੇਖੋ,
ਜਾਲੀਆਂ, ਛਤਰੀਆਂ, ਹਰ ਚੀਜ਼ ਜਿਹੜੀ ਹੈਗੀ ਆ ਵਧੀਆ ਤਰੀਕੇ ਨਾਲ ਲੱਗੀ ਹੋਈ ਆ ਬਾਈ। ਤੇ ਖੁੱਡੇ ਅੰਦਰ ਦੇਖੋ ਬਾਈ, ਐ ਲਓ ਬਾਈ, ਬਿੱਕਰ ਪੱਖੋਵਾਲ ਗਰੁੱਪ, ਉਸਤਾਦ ਬਿੰਦਰ ਖੰਡੂਰ, ਦਰਵੇਸ਼ ਪਿੰਡ ਬਾਈ।
ਆ ਵੀ ਆ ਜਿਹੜਾ ਬੈਠਾ ਉਸਤਾਦ ਉਹਨਾਂ ਦਾ।
ਐ ਲਓ ਬਾਈ, ਇੱਕ ਜੋੜ ਇਹਦੇ ਵਿੱਚ ਆ, ਤੁਹਾਨੂੰ ਕਰਾਉਂਦੇ ਆਪਾਂ ਸ਼ੌਂਕ।
ਇਹ ਬਾਈ ਦੇ ਘਰੋਂ ਆਇਆ ਬਿੰਦਰ ਕੋਲ।
ਇਹ ਬਾਈ ਬਿੰਦਰ ਖੰਡੂਰ ਦੇ ਘਰੋਂ ਹੈ। ਦੇਖੋ ਬਾਈ ਜੋੜ, ਬਹੁਤ ਹੀ ਸੋਹਣਾ ਮੌਜਾ। ਐ ਲਓ ਬਾਈ, ਤੇ ਬਾਕੀ ਨੇ ਬਈ ਆ ਖੁੱਡਿਆਂ ਦੇ ਅੰਦਰ, ਇਹ ਸਾਰੇ ਨਾਰੀ ਹੈ।
ਇਹ ਕਬੂਤਰ ਹੈ ਸਾਰੇ।
ਹੈਂ, ਆ ਲਓ ਬਾਈ, ਕੁਝ ਥੱਲੇ ਬੈਠੇ ਨੇ ਰੱਤੇ ਵੀ ਨੇ
ਹੂੰ ਉਹ ਅਲਟੋ ਹੈ ਦੋ।
ਤੇ ਕੁਝ ਇਹ ਬੈਠੇ ਨੇ ਉੱਪਰ। ਆਹ ਕਰੋ ਸ਼ੌਂਕ ਬਾਈ। ਬਾਈ Shera U S A ਬਾਈ ਦੇ ਕਬੂਤਰ ਆ, ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਬਾਹਲੇ ਚੰਗੇ ਚੰਗੇ ਤੇ ਵਧੀਆ ਕਬੂਤਰ ਨੇ। ਆ ਲਓ ਬਾਈ, ਕਰੋ ਸ਼ੌਂਕ ਮੇਰੇ ਵੀਰ।
ਇੱਧਰ ਹੀ ਆ
ਉਹ ਵੇਖੋ
ਆਹ ਕਬੂਤਰ ਸੀ ਬਾਈ, ਜਿਹੜਾ ਅਲਟੋ ਕਾਰ ਤੇ ਆਪਾਂ ਛੱਡਿਆ ਸੀ।
ਅੱਛਾ, ਆਹ ਲਾਲ ਚੀਨਾ ਹੈ ਹੈਂ ਖਟੀਆਂ ਦਾ।
ਹਾਂਜੀ। ਹਾਂਜੀ,
ਸਹੀ ਆ।
ਇਹ ਉਹਦਾ ਪੱਠਾ ਜੀ, ਜੇ ਤੁਹਾਨੂੰ ਕਬੂਤਰੀ ਦਿਖਾਈ।
ਜਿਹੜੀ ਤੁਹਾਨੂੰ ਕਬੂਤਰੀ ਦਿਖਾਈ ਨਾ ਜੀ, ਉਹਦਾ ਪੱਠਾ ਆ, ਪੂਰਾ ਵਧੀਆ ਰਿਜ਼ਲਟ। ਤੇ ਪੈਰਾਂ ਤੇ ਦੇਖੋ ਕਿੱਡੀ ਕਿੱਡੀ ਵੱਡੀ ਮੌਜ ਆ, ਗਾੜੀ ਸੰਘਣੀ ਮੌਜ ਆ। ਬਹੁਤ ਵਧੀਆ ਵੀਰੇ।
ਇਹ ਆਪਾਂ ਸਾਢੇ ਪੰਜ ਵਜੇ ਢਾਂਗੀ ਤੇ ਲਾਇਆ ਸੀ। ਇਹ ਉੱਡਦਾ ਨੀਵਾਂ ਭਾਜੀ, ਉਹਨਾਂ ਨੂੰ ਇਦਾਂ ਲੱਗਿਆ ਵੀ ਟੱਚ ਮਾਰ ਗਿਆ, ਉੱਡਦਾ ਬਹੁਤ ਨੀਵਾਂ ਨੀਵਾਂ ਹੈ, ਬਸ ਐਵੇਂ ਕੋਠਿਆਂ ਦੇ ਨਾਲ ਕਹਿੰਦਾ ਰਹਿੰਦਾ।
ਠੀਕ ਆ ਜੀ। ਅੱਛਾ, ਠੀਕ ਆ, ਠੀਕ ਆ। ਸਹੀ ਆ, ਸਹੀ ਆ,
ਹੂੰ
ਵਧੀਆ ਆ।
ਬਾਈ ਇਹ ਵੀ ਆਪਾਂ ਕਬੂਤਰ ਮੁੱਲ ਲਿਆ, ਇਹਦੀ ਵੀ ਬਰੀਡ ਬਹੁਤ ਉੱਡਦੀ। ਇਹ ਬਾਈ ਬਿੰਦਰ ਕੂਲੇ ਵਾਲੇ ਕਬੂਤਰ ਜਿਹੜੇ ਵੱਜਦੇ ਜੀ, ਇਹ ਉਹ ਕਬੂਤਰ ਹੈ ਜੀ।
ਅੱਛਾ, ਹਾਂ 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 ਹਾਂ, ਰੱਤਾ। ਸਹੀ ਹੈ ਜੀ, ਬਹੁਤ ਵਧੀਆ ਬਾਈ। ਐਨ ਚਿਣੇ ਹੋਏ ਪਰ ਆ, ਬਹੁਤ ਸੰਘਣੇ ਪਰ ਨੇ। ਦੇਖੋ ਬਾਈ ਕਿੰਨੇ ਸ਼ਾਨਦਾਰ ਕਬੂਤਰ ਨੇ। ਆਹ ਦੇਖੋ ਕਿੰਨਾ ਪਿਆਰਾ ਇੱਕ ਕਬੂਤਰ ਫੜਿਆ ਬਾਈ ਨੇ, ਕਲਰ ਹੀ ਬੜਾ ਪਿਆਰਾ ਇਹਦਾ।
ਇਹ ਵੀ ਬਾਈ, ਇਹ ਬਾਈ ਅਮਰੀ ਵਾਲੇ ਕਬੂਤਰ ਹੈ ਜੀ।
ਅੱਛਾ
ਇਹ ਆਪਣੇ ਕੋਲ ਗੋਪੀ ਬਾਈ ਦੇ ਘਰੋਂ ਆਏ ਹੋਏ ਆ ਜੀ।
ਅੱਛਾ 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 ਅੱਛਾ,
ਹਾਂਜੀ, ਮਿੱਠਾਪੁਰ, ਗੋਪੀ ਬਾਈ ਮਿੱਠਾਪੁਰ।
ਸਹੀ ਹੈ ਜੀ। ਦੇਖੋ ਪਰ ਕਿੱਥੇ ਤੱਕ ਖੋਲਿਆ ਪਿਆ ਬਾਈ, ਐਡੇ ਐਡੇ ਚੌੜੇ ਪਰ ਆ ਤੇ ਪੂਰੇ ਵਧੀਆ ਨੇ।
ਇਹ ਤਾਂ ਬਾਅਦ ਬਾਈ ਦੇ ਨਾਂ ਦੀਆਂ ਠੱਲਾਂ ਹੀ ਪਾਈਆਂ ਹੋਈਆਂ ਬਾਈ ਦੀਆਂ, ਗੋਪੀ ਮਿੱਠਾਪੁਰ।
ਸਹੀ ਆ।
ਇਹ ਬਾਈ ਨੇ ਸਾਨੂੰ ਗਿਫਟ ਦਿੱਤੇ ਹੋਏ ਕਬੂਤਰ ਹੈ।
ਪੈਰ ਵੀ ਇੱਕਦਮ ਰੁੱਖੇ ਆ ਇਹਨਾਂ ਦੇ।
ਅਸੀਂ ਬਾਈ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਬਾਈ ਨੇ ਕਦੀ ਵੀ ਸਾਨੂੰ ਹੱਥ ਨਹੀਂ ਫੜਿਆ ਸਾਡਾ।
ਬਹੁਤ ਵਧੀਆ ਬਾਈ, ਸੋਹਣੇ ਪਰਿੰਦੇ ਨੇ, ਲਾਜਵਾਬ। ਇਹ ਦੇਖੋ ਬਾਈ, ਇੱਕਦਮ ਪੂਰੇ ਵਧੀਆ। ਇੱਕ ਬਾਈ ਨੇ
ਇਹ ਬਾਈ ਇਹ ਤਾਰੇ ਬਾਈ ਵਾਲੇ ਕਬੂਤਰ ਹੈ, ਤਾਰੇ ਬਾਈ, ਤਾਰੇ ਦੇਉਣ ਵਾਲੇ।
ਇਹ ਲਓ ਬਾਈ, ਇਹ ਬਾਈ ਤਾਰੇ ਦੇਣ ਵਾਲਿਆਂ ਦੇ ਵਿੱਚੋਂ ਆ ਬਾਈ ਪਰਿੰਦਾ, ਬਹੁਤ ਸੋਹਣਾ। ਤੇ ਆ ਇਹਦੇ
ਇਹ ਸਾਰੇ ਆਪਾਂ ਬਾਈ ਮੁੱਲ ਦੇ ਕਬੂਤਰ ਆਪਣੇ ਬਾਈ ਤੋਂ ਲਏ ਹੋਏ ਆ,
ਹੂੰ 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 ਝਾੜੇ ਦੇ ਵਿੱਚ ਆ ਹਨਾ, ਝੜ ਰਹੇ ਨੇ ਪਰ ਇਹਦੇ।
ਝਾੜੇ ਦੇ ਵਿੱਚ ਪਏ ਹੋਏ, ਨਵੇਂ ਆਏ ਆ, ਮੁੱਲ ਰਹਿੰਦੇ ਆ।
ਸਹੀ ਆ।
ਉਹ ਬਾਈ ਆਇਆ ਪੱਠਾ ਦਿਖਾ ਖੱਟੀ ਦਾ ਆ ਦੇ ਇੱਥੇ ਕੀ ਲਾਲ ਚੀਨਾ ਆ ਦੇ ਉਰਲੇ ਪਾਸੇ, ਇੱਧਰ ਇਹਦਾ ਭਰਾ ਵੀ ਉੱਤੇ ਆ। ਪਹਿਲੀ ਵਾਰੀ ਜੋ ਬਾਈ ਆਇਆ ਪੱਠਾ ਬਿਨਾਂ ਉਸਤਾਦੀ ਸ਼ਗਿਰਦੀ ਨਾਲ ਪਹਿਲੀ ਵਾਰੀ ਇਦਾਂ ਦੇ ਕੱਢਦੇ ਆ ਰੰਗ ਬਰੰਗੇ।
ਬਾਈ ਇਹ ਬਾਈ ਨੇ ਨਾ ਸਾਨੂੰ, ਅਸੀਂ ਉਦੋਂ ਉਸਤਾਦੀ ਸ਼ਾਗਿਰਦੀ ਨਹੀਂ ਕੀਤੀ ਸੀ ਬਾਈ ਨਾ, ਇਹ ਬਾਈ ਨੇ ਸਾਨੂੰ ਕਬੂਤਰ ਦਿੱਤਾ ਸੀ, ਬਾਈ ਬਿੰਦਰ ਖੰਡੂਰ ਵਾਲੇ ਨੇ।
ਅੱਛਾ, ਠੀਕ ਆ ਜੀ।
ਬਾਈ ਜਦੋਂ ਉਸ ਟਾਈਮ ਅਸੀਂ ਵੀ ਚਲੋ ਇੰਨਾ ਨਹੀਂ ਸੀ ਧਿਆਨ ਦਿੰਦੇ, ਬਾਈ ਇਹਦੇ ਬੱਚੇ ਕਢਾਏ ਸੀ ਅਸੀਂ ਕਬੂਤਰ ਦੇ, ਅਸੀਂ ਬੱਚੇ ਕਢਾਏ ਸੀ ਬਾਈ, ਉਹ ਜਿੰਨੇ ਜਿੰਨੀਆਂ ਬਾਜ਼ੀਆਂ ਛੱਡੇ ਉਹ ਸਾਰੀਆਂ ਬਾਜ਼ੀਆਂ ਜਿੱਤਦੇ ਸੀ ਬੱਚੇ।
ਹਾਂ ਹਾਂ, ਠੀਕ ਆ। ਸਹੀ ਆ।
ਬਿਨਾਂ ਉਸਤਾਦੀ ਸ਼ਾਗਿਰਦੀ ਤੋਂ ਕਬੂਤਰ ਦਿੱਤਾ ਸੀ, ਅਸੀਂ ਸਾਂਭ ਕੇ ਰੱਖਿਆ। ਹੁਣ ਤਾਂ ਚਲੋ ਕਾਫੀ ਟਾਈਮ ਹੋ ਗਿਆ ਇਹਨੂੰ।
ਹਾਂ ਹਾਂ ਹਾਂ, ਬਹੁਤ ਵਧੀਆ ਬਾਈ। ਇਹ ਹੈ ਇੱਕ ਖੁੱਡਾ ਤੇ ਨਾਲ ਦੇ ਦੂਸਰੇ ਖੁੱਡੇ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਬਾਈ।
ਇਹ ਕਬੂਤਰ ਹੈ ਸਾਰੇ ਇੱਧਰ ਵੀ, ਇਹ ਵੀ ਵੱਡੇ।
ਇੱਧਰ ਵੀ ਨਾਰੀ ਨੇ ਜੀ। ਇਹ ਲਓ ਬਾਈ, ਆ ਵੀ ਵੱਡੇ ਨਰ ਨੇ ਬਾਈ, ਇਹਦੇ ਵਿੱਚ ਵੀ ਕਰੋ ਸ਼ੌਂਕ ਮੇਰੇ ਵੀ। ਦੇਖੋ ਇੱਕ ਤੋਂ ਇੱਕ ਪਰਿੰਦਾ ਪਿਆ ਬਾਈ, ਰੂਹ ਖੁਸ਼ ਹੁੰਦੀ ਆ ਪਰਿੰਦੇ ਦੇਖ ਕੇ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਤੁਸੀਂ ਜਰੂਰ ਜੀ, ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੇ ਲੱਗਦੇ ਆ। ਆਹ ਡੱਬਾ ਬੜਾ ਸੋਹਣਾ ਵਿੱਚ ਬੈਠਾ ਇੱਕ,
ਇਹ ਬਾਈ ਬੱਕਰੇ।
ਇਹ ਬਾਈ ਬਿੱਕਰ ਦੇ ਘਰੋਂ ਆਇਆ,
ਇਹ ਬਾਈ ਬੇਕਰ ਦੇ ਘਰੋਂ ਆਇਆ ਹੋਇਆ ਡੱਬਾ। ਸਹੀ ਹੈ, ਸਹੀ ਹੈ। ਇਹਦੀ ਲਾਲ ਕਿੱਦਾਂ ਡਾਈ ਆ?
ਹਾਂਜੀ, ਬਹੁਤ।
ਬਹੁਤ ਵਧੀਆ ਉੱਡਦੀ ਹੈ, ਬਹੁਤ ਜ਼ਿਆਦਾ ਜੀ।
ਬਹੁਤ ਉੱਡਦੀ ਆ। ਸਹੀ ਹੈ, ਸਹੀ ਆ ਬਾਈ। ਡੱਬਾ ਵੀ ਬਹੁਤ ਸੋਹਣਾ ਆ, ਵੈਸੇ ਵੀ ਸੁਨੱਖਾ ਆ।
ਇਹ ਉਸਤਾਦ ਨੇ ਤਾਂ ਬਿੱਕਰ ਵਾਲੇ ਕਬੂਤਰਾਂ ਚੋਂ ਹੀ ਇਹ ਵੀ।
ਸਹੀ ਹੈ, ਸਹੀ ਹੈ ਬਾਈ।
ਤਾਂ ਬਾਈ ਆਹ ਕਬੂਤਰ ਹੈ ਆਪਣਾ, ਇਹ ਆਪਾਂ ਦੋ ਬਾਜ਼ੀਆਂ ਛੱਡਿਆ ਹੋਇਆ ਕਬੂਤਰ ਹੈ।
ਆ ਲਓ ਬਾਈ। ਅੱਛਾ
ਇਹ ਦੋਨੋਂ ਬਾਜ਼ੀਆਂ ਇੱਕ ਤਾਂ ਲਾਸਟ ਜਾ ਕੇ ਹਾਰ ਗਿਆ ਸੀ ਤੇ ਇੱਕ ਬਾਜੀ ਦੇ ਵਿੱਚ ਇਹ ਸਾਡੇ ਕੋਲ ਛੱਡ ਹੋ ਗਿਆ ਸੀ, ਛੱਡਣਾ ਨਹੀਂ ਸੀ ਭਾਜੀ, ਛੱਡ ਛੱਡ ਹੋ ਗਿਆ ਸਾਡੇ ਕੋਲ, ਦੋ ਬਾਜ਼ੀਆਂ ਹਾਰਿਆ ਹੀ ਹੈ, ਛੱਡਿਆ ਦੋ ਬਾਜ਼ੀਆਂ ਗਿਆ ਨਹੀਂ।
ਅੱਛਾ ਵੀਰੇ ਟਕਾ ਕੇ ਰੱਖਿਆ ਕਰੋ ਇੱਕ ਥਾਂ ਤੇ ਕਬੂਤਰ ਨੂੰ। ਅੱਛਾ ਅੱਛਾ ਅੱਛਾ, ਸਹੀ ਹੈ, ਸਹੀ ਹੈ।
ਇਹਦੀ ਔਲਾਦ ਭਾਜੀ ਇੰਨੀ ਕੁ ਉੱਡਦੀ, ਇੰਨੇ ਕੁ ਬਾਜ਼ੀਆਂ ਦੇ ਵਿੱਚ ਉੱਡਦੀ ਜੇ ਜਿੱਤਦੀ ਨਾ ਬਾਜ਼ੀਆਂ
ਉਹ ਕੂਲਰ ਵੀ
ਹਾਂ ਹਾਂ
ਵੀ ਗੱਲ ਹੀ ਛੱਡ ਦੋ।
ਇਹਦੇ ਨਾਲ ਨੇ ਜਿੱਤਿਆ ਕੂਲਰ।
ਕੂਲਰ ਵੀ ਇਹਦੀ ਔਲਾਦ ਨੇ ਜਿੱਤਿਆ, ਜਿਹੜਾ ਬਾਹਰ ਤੁਹਾਨੂੰ ਡੱਬੀ ਉਹ ਕਬੂਤਰੀ ਰੱਤੀ ਦਿਖਾਈ ਸੀ ਨਾ ਕੂਲਰ ਵਾਲੀ, ਉਹ ਇਹਦੀ ਔਲਾਦ ਹੈ ਜੀ, ਇਹਦੀ ਬੱਚੀ ਹੈ।
ਹਾਂ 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 ਸਹੀ ਸਹੀ ਹੈ। ਬਹੁਤ ਵਧੀਆ ਬਾਈ। ਇਹ ਦੇਖੋ ਬਾਈ, ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਜਿਨ੍ਹਾਂ ਦੇ ਮੋਢਿਆਂ ਤੇ ਕਾਲਾ ਰੰਗ ਹੈ, ਤਾਰੇ ਦੇ ਹੋਣ ਵਾਲੇ ਆ।
ਇਹ ਤਾਰੇ ਦੋਨ ਵਾਲਾ ਬਾਈ, ਇਹ ਅਸੀਂ ਨਿਸ਼ਾਨੀ ਲਾਈ ਹੋਈ ਹੈ ਜੀ।
ਇਹ ਦੇਖੋ ਬਾਈ, ਇੱਕ ਮੋਢਿਆਂ ਤੇ। ਸਹੀ ਹੈ, ਸਹੀ ਆ।
ਇੱਕ ਆਹ ਕਬੂਤਰ ਹੈ ਭਾਜੀ, ਇਹ ਬਾਈ ਦਾ ਅਮਰੀ ਵਾਲਾ ਕਬੂਤਰ ਹੈ ਬਾਈ, ਲਾਲ ਜੀ, ਹਾਂਜੀ ਵੱਡਾ।
ਹਾਂ, ਲਾਲ ਚੀਨਾ ਵੱਡਾ। ਸਹੀ ਹੈ, ਸਹੀ ਆ। ਬਹੁਤ ਸੋਹਣੇ ਸੋਹਣੇ ਪਰਿੰਦੇ ਆ ਬਾਈ, ਰੂਹ ਖੁਸ਼ ਹੁੰਦੀ ਆ।
ਆ ਭਾਜੀ ਬਾਪੂ ਨਿਹੰਗ ਦੇ ਘਰੋਂ ਕਬੂਤਰ ਆਇਆ ਸੀ ਜੀ, ਮੈਂ ਹੀ ਲੈ ਕੇ ਆਇਆ ਸੀ ਜਾ ਕੇ।
ਠੀਕ ਆ।
ਇਹਦੀ ਔਲਾਦ ਵੀ ਆਪਣੇ ਕੋਲ ਬਹੁਤ ਉੜੀ ਹੈ ਜੀ।
ਉਸਤਾਦ ਬਾਬਾ ਨਿਹੰਗ ਘਰਾਂਗਣਾ ਵਾਲੇ ਦੇ ਘਰੋਂ ਆਇਆ ਹੋਇਆ ਬਾਈ ਇਹ ਕਬੂਤਰ ਆ,
ਹਾਂਜੀ
ਕਾਲਾ ਚੀਨਾ ਕਬੂਤਰ ਆ। ਪਰ ਬਹੁਤ ਚੌੜੇ ਕਬੂਤਰ ਦੇ, ਪਰਾਂ ਦੇ ਸਿਰ ਤੇ ਬਈ ਉੱਡਦੇ ਆ ਕਬੂਤਰ ਤੇ ਪਰ ਵਧੀਆ ਨੇ। Shera U S A ਬਾਈ ਦੇ ਕਬੂਤਰ ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ ਬਾਈ ਜੀ, ਪੂਰੇ ਵਧੀਆ, ਇੱਕ ਤੋਂ ਇੱਕ ਪਰਿੰਦਾ ਪਿਆ ਬਾਈ।
ਭਾਈ ਇਹ ਜਾਂਟੇ ਵਾਲਾ ਜੋ ਕਬੂਤਰ ਹੈ ਭਾਈ, ਬਾਪੂ ਜਾਂਟੇ ਵਾਲਾ ਜੀ।
ਬਾਬਾ ਜੰਟਿਆ, ਆ ਲਓ ਬਾਈ, ਇਹ ਆ ਬਾਬੇ ਜੰਟੇ ਵਾਲੇ ਕਬੂਤਰ।
ਹਾਂਜੀ, ਇਹਦੇ ਇਹਦੀ ਪੂਛ 'ਚ ਲੋਸ ਵੀ ਹੈਗੀ ਆ।
ਹਾਂ, ਇੱਕ ਪਰ ਵੀ ਹੈਗਾ ਕਾਲਾ।
ਹਾਂਜੀ ਹਾਂਜੀ, ਇਹਦੇ ਬੱਚੇ ਵੀ ਭਾਜੀ ਬਹੁਤ ਉੱਡਦੇ।
ਸਹੀ ਹੋ ਗਿਆ ਬਾਈ।
ਕਰੋ ਸ਼ੌਂਕ ਬਾਈ ਤੇ ਦੱਸਣਾ ਸ਼ੌਂਕ ਕਿੱਦਾਂ ਦਾ ਲੱਗਦਾ ਆ। ਕਬੂਤਰ ਬੜੇ ਆ ਬਾਈ ਉਹਨਾਂ ਨੇ ਰੱਖੇ ਵਧੀਆ ਤੋਂ ਵਧੀਆ, ਔਰ ਵਧੀਆ ਬਾਜ਼ੀਆਂ ਛੱਡਦੇ ਨੇ, ਔਰ ਬਾਜ਼ੀਆਂ ਦੇ ਵਿੱਚ ਵਧੀਆ ਇਨਾਮ ਕੋਲੋਂ ਵੀ ਦਿੰਦੇ ਨੇ ਬਾਈ ਹੁਣੀ। ਠੀਕ ਹੈ ਜੀ। ਮੋਟਰਸਾਈਕਲ ਕਈ ਇਨਾਮ ਦੇ ਵਿੱਚ ਹੁਣ ਤੱਕ ਦੇ ਚੁੱਕੇ ਨੇ। ਆਹ ਡੱਬਾ ਫੜਿਓ ਵੀਰੇ, ਦਿਖਾਈਏ ਜਰਾ।
ਇਹ ਬਾਈ ਇਹ ਬਰੀਡਰ ਹੀ ਹੈ ਕਬੂਤਰ, ਬਹੁਤ ਪੁਰਾਣਾ ਹੈ ਬਾਈ ਦਾ।
ਸਹੀ ਆ।
ਇਹ ਬਾਈ ਤੋਂ ਅਸੀਂ ਉਦੋਂ ਲੈ ਕੇ ਆਏ ਸੀ, ਬਾਈ ਨੇ ਦੇ ਦਿੱਤਾ, ਬਾਈ ਕਹਿੰਦਾ ਲੈ ਜਾ।
ਦੇਖੋ ਬਾਈ ਕਿੰਨਾ ਸੋਹਣਾ ਕਬੂਤਰ ਆ, ਡੱਬਾ ਆ, ਥੋੜਾ ਜਿਹਾ ਝਾੜੇ ਦੇ ਵਿੱਚ ਆ। ਉਮਰ ਕਾਫੀ ਲੱਗਦੀ ਇਹਦੀ ਹਨਾ, ਖਾਸੀ ਉਮਰ ਦਾ ਆ ਬਾਈ।
ਖਾਸ ਖਾਸੀ ਉਮਰ ਹੈ ਜੀ, ਬਸ ਬਰੀਡਰ ਹੀ ਹੈ ਬਾਈ ਕਹਿੰਦਾ ਬੱਚੇ ਹੀ ਕਢਾਇਓ ਬਸ।
ਸਹੀ ਹੈ, ਸਹੀ ਆ ਬਾਈ, ਬਹੁਤ ਸੋਹਣਾ।
ਇਹ ਥੋੜ੍ਹੇ ਜਿਹੇ ਪਰ ਢਿੱਲੇ ਰੱਖਦਾ ਜੀ।
ਹਾਂ, ਢਿੱਲਪੁਰਾ ਕਬੂਤਰ ਆ। ਓਕੇ ਆ ਬਾਈ, ਕਾਲੀਆਂ ਅੱਖਾਂ ਦਾ ਕਬੂਤਰ ਆ ਬਾਈ। ਬਾਕੀ ਮਿੱਤਰੋ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ, ਠੀਕ ਹੈ।
ਬਾਈ ਡਬਲ ਆ ਪੁੰਨੂ ਵਾਲਾ ਹੈ।
ਅੱਛਾ, ਪੁੰਨੂ ਵਾਲਿਆਂ ਚੋਂ ਹੈ, ਸ਼ਾਹ ਖਾਇਆ ਹੈ।
ਹਾਂਜੀ, ਇਹ ਸ਼ਾਖ ਹੈ ਜੀ। ਹਾਂਜੀ,
ਇਹ ਲਿਆਂਦਾ ਕਿ ਘਰ ਦੀ ਬਰੀਡ ਆ?
ਇਹ ਲਿਆਂਦਾ ਜੀ, ਇਹ ਤਾਰੇ ਬਾਈ ਤੋਂ ਲਿਆਂਦਾ ਜੀ।
ਇਹ ਵੀ ਤਾਰੇ ਬਾਈ ਤੋਂ ਆਇਆ ਹੈ।
ਹਾਂਜੀ,
ਸਹੀ ਆ ਬਾਈ, ਪਾਰੀ ਬੜੇ ਚੌੜੇ ਆ ਇਹਦੇ ਹੈਂ। ਬਹੁਤ ਵਧੀਆ ਬਾਈ। ਇੱਕ ਆ ਫੜਿਆ ਬਾਈ ਹੁਣਾਂ ਨੇ ਬਾਈ, ਸ਼ਾਹ ਖਾਇਆ।
ਆਹ ਸ਼ਾਖ ਕੇ ਕਬੂਤਰ, ਇਹ ਵੀ ਬਾਈ ਤਾਰੇ ਵਾਲੇ ਕਬੂਤਰ ਹੈ, ਸਾਈਂ ਸਾਈਂ ਵਾਲੇ ਕਬੂਤਰ ਹੈ ਜੀ ਆਪਣੇ, ਸਾਈਂ ਪੱਕੀ ਉਸਤਾਦ।
ਸਹੀ ਹੈ, ਸਹੀ ਹੈ। ਠੀਕ ਆ, ਠੀਕ ਆ, ਵਧੀਆ।
ਇਹ ਉਹਨਾਂ ਦੇ ਕਬੂਤਰ ਇਹ ਤਾਰੇ ਬਾਈ ਤੋਂ ਆਏ ਹੋਏ ਆ।
ਹਾਂ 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 ਹਾਂ
ਆਹ ਮੋਢਾ ਲੱਗਿਆ ਇਹਦਾ ਵੀ।
ਹਾਂ, ਸਹੀ ਆ। ਬਾਕੀ ਬਾਈ ਸ਼ੇਰਾ ਬਾਈ ਵੀ ਵੀਡੀਓ ਦੇ ਵਿੱਚ ਹੈਗਾ ਆ, ਠੀਕ ਹੈ ਜੀ, ਇਸ ਟਾਈਮ ਲਾਈਵ ਦੇਖ ਰਹੇ ਨੇ। ਤੇ ਆਹ ਕਰ ਲਓ ਸ਼ੌਂਕ ਜਿਹੜੇ ਤੁਸੀਂ ਹੁਣ ਕਬੂਤਰਾਂ ਦਾ ਦੇਖ ਰਹੇ ਹੋ।
ਇਹ ਬਾਈ ਇਹ ਲਾਲ ਚੀਨਾ ਕਬੂਤਰ ਹੈ,
ਠੀਕ ਆ।
ਆਹ ਵਾਲਾ।
ਹਾਂ ਹਾਂ,
ਇਹਦਾ ਸਾਨੂੰ ਪਤਾ ਨਹੀਂ ਆਇਆ ਕਿੱਥੋਂ ਹੈ।
ਠੀਕ ਆ,
ਇਹ ਅਸੀਂ ਦੇਸੀ ਕਬੂਤਰ ਰੱਖਿਆ ਸੀ, ਉਹਨਾਂ 'ਚ ਆ ਕੇ ਬਹਿ ਗਿਆ ਸੀ।
ਠੀਕ ਆ ਜੀ।
ਫਿਰ ਜਦੋਂ ਅਸੀਂ ਮਲਵਈ ਰੱਖੀ, ਕਬੂਤਰ ਰੱਖ ਲਿਆ ਜੀ ਅਸੀਂ।
ਅੱਛਾ ਅੱਛਾ,
ਇਹਦੀ ਔਲਾਦ ਅਸੀਂ ਕਜਲੇ ਕਬੂਤਰੀ ਛੱਡੀ ਡੱਬੀ ਪੱਠੀ, ਤੇ ਉਹ ਕਬੂਤਰੀ ਦੁਸਤ ਜਿੱਤ ਗਈ, ਇਹਦੀ ਪੱਠੀ ਸੀਗੀ।
ਠੀਕ ਆ ਜੀ। ਸਹੀ ਹੈ, ਸਹੀ ਹੈ ਜੀ।
ਇੱਕ ਇਹਦੀ ਪੱਠੀ ਤੁਸੀਂ ਉਦੋਂ ਕਾਪੀ ਤੇ ਸੀ ਘੋੜੇ ਚੱਕ, ਸਭ ਤੋਂ ਪਹਿਲੀ ਪੱਠੀ ਅਸੀਂ ਉੱਥੇ ਛੱਡੀ ਸੀ, ਨਿਸ਼ਾਨ ਸਾਹਿਬ ਤੇ ਬਹਿ ਗਈ ਸਾਢੇ ਛੇ ਵਜੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ।
ਉੱਥੇ ਬਾਈ ਦਾ ਕੋਈ ਉਹਨਾਂ ਦੇ ਪਿੰਡ 'ਚ ਰੌਲਾ ਪੈ ਗਿਆ ਸੀ, ਤੇ ਉਹਦੇ ਵਿੱਚ, ਹਾਂਜੀ, ਉਹਦੇ ਵਿੱਚ ਉਹ ਗੁਆਚ ਗਈ ਸੀ।
ਹਾਂ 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 ਹਾਂ, ਉੱਥੇ ਰੌਲੇ ਵਾਲਾ ਕੰਮ ਹੋ ਜਾਂਦਾ ਕਈ ਵਾਰੀ।
ਪਰ ਜਿੰਨੀ ਵੀ ਕਬੂਤਰ ਛੱਡੀਆਂ ਇਹਦੀਆਂ ਪੱਠੀਆਂ ਜਿੱਤਦੀਆਂ।
ਸਹੀ ਹੈ ਜੀ। ਠੀਕ ਆ ਬਾਈ ਜੀ।
ਬਾਕੀ ਬਾਈ ਜੀ, ਇਹ ਤੁਸੀਂ ਕੀਤਾ ਸ਼ੇਰੇ ਬਾਈ ਦੇ ਕਬੂਤਰਾਂ ਦਾ ਸ਼ੌਂਕ, ਤੇ ਸ਼ੌਂਕ ਜਿਹੜਾ ਕਿੱਦਾਂ ਦਾ ਲੱਗਾ ਦੱਸਣਾ ਜ਼ਰੂਰ, ਤੇ ਆਪਣਾ ਚੈਨਲ Virat Pigeon Club ਇਹਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਜਿਹੜੀ ਆ ਛੇਤੀ ਤੋਂ ਛੇਤੀ ਦੇਖ ਸਕੋ। ਠੀਕ ਹੈ ਜੀ। ਬਾਕੀ ਮਿੱਤਰੋ, ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆਂ, ਤੇ ਦਿਓ ਹੁਣ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।